ਐ ਨਹੀਂ ਵੀ ਇਕੱਲਾ ਅੰਮ੍ਰਿਤਪਾਲ ਦੋਸ਼ੀ ਆ, ਉਹ ਤੇ ਆਪਾਂ ਸਿੱਟ ਕੇ ਭੱਜ ਜਾਈਏ, ਬਾਕੀ ਸਾਰੇ ਕਿਉਂ ਚੁੱਪ ਰਹੇ ਜੀ ਇਹਦੇ ਬਾਰੇ? ਸਰਬੱਤ ਖਾਲਸੇ ਨੂੰ ਰੋਕਣ ਦਾ ਸਰਕਾਰ ਦੀ ਦਮ ਹੈ ਨਹੀਂ, ਨਾ ਕੋਈ ਸਰਬੱਤ ਖਾਲਸੇ ਨੂੰ ਰੋਕੇ। ਜਿਵੇਂ ਅੰਮ੍ਰਿਤਪਾਲ ਨੂੰ ਉਹਦੇ ਹਮਾਇਤੀਆਂ ਨੂੰ ਨਜਿੱਠਿਆ ਜਾ ਰਿਹਾ ਹੈ, ਬਹੁਤ ਗਲਤ ਤਰੀਕਾ। ਉਹਨੇ ਮਨੁੱਖੀ ਹੱਕਾਂ ਦਾ ਵੀ ਘਾਣਾ। ਬਰੋਲਿਆਂ ਤੇ ਸਵਾਰ ਹੋ ਕੇ ਤੁਹਾਡੇ ਪੈਰ ਨਹੀਂ ਲੱਗਣੇ, ਵਰਤਾਂਤ ਬਦਲਣਾ ਪਊ ਸਾਰਾ। ਸਰਕਾਰ ਜੇ ਚਾਹੇ ਨਾ ਜੀ, ਇਹ ਤਾਂ 751 ਤੇ ਉਲਝਾ ਸਕਦੀ ਹੈ ਤੁਹਾਨੂੰ। ਮੈਨੂੰ ਬਠਿੰਡੇ ਜਦੋਂ ਫੜਿਆ, 751 ਦੇ 3 ਮਹੀਨੇ ਅੰਦਰ ਰੱਖਿਆ। ਨਾ ਤਾਂ ਲੋਕਾਂ ਨੂੰ ਜਵਾਬਦੇਹੀ ਆ, ਨਾ ਇਹਨਾਂ ਦੀ ਰੱਬ ਨੂੰ ਜਵਾਬਦੇਹੀ ਆ, ਨਾ ਆਪਦੀ ਜ਼ਮੀਰ ਨੂੰ ਜਵਾਬਦੇਹੀ ਆ। 4 ਮਰ ਜਾਣਗੇ ਫੇਰ ਕਿਹੜਾ ਮੱਸਿਆ ਲੱਗਣੋਂ ਹਟ ਜੂ? ਜੇ 8 ਛਡਾ ਲਓਗੇ ਬੰਦੀ, 18 ਫੇਰ ਹੋ ਜਾਣਗੇ। ਅੰਮ੍ਰਿਤਪਾਲ ਦੇ ਹਮਾਇਤੀ ਇਹ ਭੁਲੇਖੇ 'ਚ ਨੇ ਵੀ ਉਹਦਾ ਕੱਦ ਬਹੁਤ ਵੱਡਾ ਵੱਧ ਗਿਆ, ਹੁਣ ਉਹ ਡਿਕਟੇਟ ਕਰ ਸਕਦਾ। ਜਿਹੜੀ ਵੀਡੀਓ ਆਈ ਅੰਮ੍ਰਿਤਪਾਲ ਦੀ, ਦੇਖੋ ਉਹਦੇ ਬਾਰੇ ਤੁਸੀਂ ਕੁਝ ਵੀ ਕਹਿ ਸਕਦੇ ਹੋ, ਮੈਂ ਪੱਕ ਨਾਲ ਕੁਝ ਨਹੀਂ ਕਹਿ ਸਕਦਾ, ਪਰ ਇੱਕ ਗੱਲ ਤਾਂ ਪੱਕੀ ਆ ਵੀ ਉਹ ਡਰਿਆ ਹੋਇਆ ਤੇ ਸਹਿਮਿਆ ਹੋਇਆ। ਇਹ ਹਥਿਆਰ, ਵਧੀਆ ਗੱਡੀ ਤੇ ਘੋੜਾ, ਤਿੰਨ ਚੀਜ਼ਾਂ ਤੇ ਸਮਝੌਤਾ ਨਹੀਂ ਕਰਨਾ। ਰਾਸ਼ਟਰਪਤੀ ਦੀ ਮਨਜ਼ੂਰੀ ਨਾਲ ਐਨਐਸਏ ਲੱਗਦਾ। ਕਿਆ ਪਿੱਦੀ ਤੇ ਕਿਆ ਪਿੱਦੀ ਦਾ ਸ਼ੋਰਬਾ। ਮੇਰੇ ਹਿਸਾਬ ਨਾਲ ਅੰਮ੍ਰਿਤਪਾਲ ਵਰਤਾਰੇ ਦਾ ਡੈਡ ਐਂਡ ਹੋ ਗਿਆ। ਇਦੋਂ ਅੱਗੇ ਇਹਦੇ ਅੱਗੇ ਚੱਲਣ ਦੀ, ਮੁੜ ਉੱਭਰਨ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬ ਦੇ ਮੌਜੂਦਾ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਸਿੱਖ ਕੌਮ ਜਿਹੜੀ ਹੈ ਕਹਿੰਦੇ ਕਿ ਵੱਖਰੀ ਸ਼ਸ਼ੋਪੰਜ ਦੇ ਵਿੱਚ ਹੈ, ਕਿਉਂਕਿ ਜਥੇਦਾਰ ਸਾਹਿਬ ਦਾ ਬਿਆਨ ਆ ਜਾਂਦਾ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਜੋ ਲਗਾਤਾਰ 18 ਤਰੀਕ ਤੋਂ ਬਾਅਦ ਚਰਚਾ ਦੇ ਵਿੱਚ ਸੀ ਕਿ ਪੁਲਿਸ ਦੇ ਹੱਥਾਂ ਚੋਂ ਬਾਹਰ ਹੈ, ਕੋਈ ਕਹਿੰਦਾ ਸੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਉਸ ਦੀ ਵੀਡੀਓ ਆ ਜਾਂਦੀ ਹੈ। ਵੱਖੋ ਵੱਖਰੀਆਂ ਚਰਚਾਵਾਂ ਨੇ, ਪਰ ਜਦੋਂ ਇਹ ਸਾਰਾ ਵਰਤਾਂਤ ਹੁੰਦਾ ਹੈ ਪੰਜਾਬ ਦੇ ਵਿੱਚ, ਬੇਸ਼ੱਕ 18 ਤਰੀਕ ਨੂੰ ਜਿਸ ਤਰ੍ਹਾਂ ਨਾਲ ਘੇਰਾਬੰਦੀ ਹੁੰਦੀ ਹੈ ਪੰਜਾਬ ਦੀ, ਉਸ ਤੋਂ ਪਹਿਲਾਂ Malvinder Mali ਹੋਣਾ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਆ ਜਿੱਥੇ ਕਿਹਾ ਜਾਂਦਾ ਹੈ ਕਿ ਅੰਮ੍ਰਿਤਪਾਲ ਬਹਾਨਾ ਹੈ, ਅਸਲ ਪੰਜਾਬ ਨਿਸ਼ਾਨਾ ਹੈ। ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਉਹਨੇ ਟਿੱਪਣੀ ਕੀਤੀ ਸੀ, ਅੱਜ ਮਾਹੌਲ ਜਿਸ ਤਰ੍ਹਾਂ ਦੇ ਨਾਲ ਸਿਰਜਿਆ ਜਾ ਰਿਹਾ, ਇਸ ਦੇ ਉੱਤੇ ਗੱਲਬਾਤ, ਜਥੇਦਾਰ ਦੇ ਬਿਆਨ ਦੇ ਕੀ ਮਾਇਨੇ ਤੇ ਉਸੇ ਦਿਨ ਇਹ ਵੀਡੀਓ ਆਉਣ ਦੇ ਕੀ ਮਾਇਨੇ ਨੇ, ਸਭ ਦੇ ਉੱਤੇ ਗੱਲਬਾਤ ਰਹੇਗੀ। Malvinder Mali ਹੁਣੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮਾਲੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮਾਲੀ ਸਾਹਿਬ, ਜਿਸ ਤਰ੍ਹਾਂ ਦੇ ਵਰਤਾਂਤ ਸਿਰਜਿਆ ਗਿਆ ਲਗਾਤਾਰ 18 ਤਰੀਕ ਤੋਂ ਲੈ ਕੇ ਹੁਣ ਤੱਕ ਦਾ ਮਾਹੌਲ, ਬੜੀ ਸੂਝਵਾਨ ਦੇ ਨਾਲ ਤਰੀਕੇ ਨਾਲ ਤੁਸੀਂ ਸਾਰੇ ਪੰਜਾਬ ਦੇ ਇਸ ਵਰਤਾਂਤ ਨੂੰ ਵੇਖ ਰਹੇ ਹੋ। ਇਹ 18 ਤੋਂ ਹੁਣ ਤੱਕ ਦੇ ਦਿਨਾਂ ਨੂੰ ਕਿੱਦਾਂ ਵੇਖਿਆ ਪਹਿਲਾਂ ਤਾਂ ਤੁਸੀਂ?
ਨਹੀਂ, ਅਸਲ 'ਚ ਕੱਲੀ ਸਵਾਲ 18 ਦੇ ਤਾਂ ਹੈ ਨਹੀਂ। ਜਦੋਂ ਅੰਮ੍ਰਿਤਪਾਲ ਜਦੋਂ ਇੱਥੇ ਆ ਕੇ ਲਾਂਚ ਹੋਇਆ, ਉਸੇ ਤੋਂ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਉਹਦਾ ਅੰਤ ਹੀ ਹੋਣਾ ਸੀ। ਮੈਂ ਉਦੋਂ ਵੀ ਕਹਿੰਦਾ ਸੀ ਵੀ ਠੀਕ ਆ, ਕੌਮ ਨੂੰ, ਪੰਜਾਬ ਨੂੰ ਇਨਸਾਫ ਨਹੀਂ ਮਿਲਿਆ ਹੋਇਆ, ਬੜਾ ਜ਼ੁਲਮ ਝੱਲੇ ਨੇ, ਹਾਲੇ ਵੀ ਬਹੁਤ ਡੂੰਘੇ ਦਰਦ ਨੇ ਸਹਿਣੇ ਪੈ ਰਹੇ ਨੇ, ਪਰ ਤੂੰ ਜਿਹੜੀ ਦਵਾਈ ਲੈ ਕੇ ਤੁਰਿਆ ਇਹ ਪੀੜ ਵਧਾਉਣ ਵਾਲੀ ਆ, ਇਹ ਘਟਾਉਣ ਵਾਲੀ ਨਹੀਂ ਆ, ਹਰਨ ਨਹੀਂ ਕਰਨੀ। ਤੇ ਇਹ ਸਰਕਾਰ ਆ ਜਿਹੜੀ ਉਹ ਚਾਹੁੰਦੀ ਆ। ਹੁਣ ਉਹੀ ਗੱਲ, ਮੈਂ ਨਹੀਂ ਕਹਿੰਦਾ ਵੀ ਮੇਰੀ ਗੱਲ ਕਹਿੰਦੇ ਨੇ, ਜਥੇਦਾਰ ਸਾਹਿਬ ਨੇ ਵੀ ਕਿਹਾ ਵੀ ਕਿਸਾਨ ਅੰਦੋਲਨ ਦਾ ਵਰਤਾਂਤ ਸੀ, ਉਹਨੂੰ ਧੂਮਲ ਕਰਨ ਲਈ ਜਾਂ ਉਹਨੂੰ ਮੱਠਾ ਪਾਉਣ ਲਈ ਇਹ ਸਰਕਾਰ ਸਾਰਾ ਕੁਝ ਕਰ ਰਹੀ ਆ। ਪਰ ਉਹਨੂੰ ਬਹਾਨਾ ਵੀ ਕਿਸੇ ਨੇ ਦਿੱਤਾ ਨਾ ਜੀ। ਜਦੋਂ ਉਹ ਕਹਿ ਰਿਹਾ ਸੀ ਵੀ ਹਥਿਆਰ, ਵਧੀਆ ਗੱਡੀ ਤੇ ਘੋੜਾ, ਤਿੰਨ ਚੀਜ਼ਾਂ ਤੇ ਸਮਝੌਤਾ ਨਹੀਂ ਕਰਨਾ। ਜੇ ਜਥੇਦਾਰ ਸਾਹਿਬ ਕਹਿ ਰਹੇ ਸੀ ਸਾਰੀ ਕੌਮ ਹਥਿਆਰ ਲਵੇ ਲਾਇਸੈਂਸੀ, ਉਹਦਾ ਮਤਲਬ ਕੀ ਬਣਦਾ ਸੀ? ਫਿਰ ਅਜਨਾਲਾ ਘਟਨਾ ਹੋਈ, ਵੱਡਾ ਸਵਾਲ ਉੱਠਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਦੀ ਥਾਂ ਇਹ ਢਾਲ ਤੇ ਤਲਵਾਰ ਆਪਣਾ ਆੜਲ ਬਣਾ ਲਈ, ਵਰਤਿਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਹਥਿਆਰ ਵਜੋਂ। ਉੱਥੇ ਵੀ ਤੁਸੀਂ ਗੋਲ ਗੱਲ ਕਰਕੇ ਵੀ ਓਟ ਆਸਰਾ ਤਾਂ ਲੈਂਦੇ ਹੁੰਦੇ ਨੇ। ਫਿਰ ਕਮੇਟੀ ਬਣਾਤੀ, ਕਮੇਟੀ ਦੀ ਰਿਪੋਰਟ ਹੁਣ ਪਤਾ ਨਹੀਂ ਕਿੱਥੇ ਫਿਰਦੀ ਆ। ਉਹਨਾਂ ਨੇ 3 ਘੰਟੇ, ਕਿਉਂ ਮਸਲਾ ਐਡਾ ਸਾਫ਼ ਸੀ, ਉਹਦੇ ਖਾਤਰ ਕੀ ਸੀ ਵੀ ਗਲਤ ਹੈ ਇਹ। ਜਦੋਂ ਤੁਸੀਂ ਮੈਰਿਜ ਪੈਲਸ 'ਚ ਆਨੰਦ ਕਾਰਜ ਆ ਜਿਹੜੇ, ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਜਾਣ ਤੇ ਪਾਬੰਦੀ ਲਾਈ ਹੋਈ ਆ। ਥਾਣੇ ਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਜਾ ਕੇ ਪ੍ਰਕਾਸ਼ ਕਰਦੇ ਹੋ ਤੇ ਥਾਣਾ ਤੁਹਾਨੂੰ ਪਤਾ ਆ ਵੀ ਕਿਹੜੀ ਚੀਜ਼ਾਂ ਦਾ ਕੇਂਦਰ ਹੁੰਦਾ, ਕੀ ਹੁੰਦਾ। ਸੋ ਉਹ ਹੁਣ ਉਹਦੀ ਕਮੇਟੀ ਦੀ ਰਿਪੋਰਟ ਵੀ ਨਹੀਂ ਆਈ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਹੁਣ ਜਿਹੜੀ ਵੀਡੀਓ ਆਈ ਆ ਅੰਮ੍ਰਿਤਪਾਲ ਦੀ, ਦੇਖੋ ਉਹਦੇ ਬਾਰੇ ਤੁਸੀਂ ਕੁਝ ਵੀ ਕਹਿ ਸਕਦੇ ਹੋ, ਮੈਂ ਪੱਕ ਨਾਲ ਕੁਝ ਨਹੀਂ ਕਹਿ ਸਕਦਾ, ਪਰ ਇੱਕ ਗੱਲ ਤਾਂ ਪੱਕੀ ਆ ਵੀ ਉਹ ਡਰਿਆ ਹੋਇਆ ਤੇ ਸਹਿਮਿਆ ਹੋਇਆ। ਜਿਹੜਾ ਉਹਦਾ ਜੋ ਪਹਿਲਾਂ ਗੱਲਾਂ ਕਰਦਾ ਸੀ ਵੀ 4 ਮਰ ਜਾਣਗੇ ਫੇਰ ਕਿਹੜਾ ਮੱਸਿਆ ਲੱਗਣੋਂ ਹਟ ਜੂ, ਜੇ 8 ਛਡਾ ਲਓਗੇ ਬੰਦੀ 18 ਫੇਰ ਹੋ ਜਾਣਗੇ, ਇਹਨਾਂ ਆਓ ਆਪਾਂ ਗੁਲਾਮੀ ਤੋੜਨ ਖਾਤਰ ਲੜੀਏ, ਉਦੋਂ ਘੱਟ ਗੱਲੇ ਨਹੀਂ ਕਰਦਾ ਸੀ। ਉਹਦੇ ਜਿਹੜੀ ਸਰੀਰਕ ਭਾਸ਼ਾ, ਮੈਂ ਕਹਿੰਦਾ ਮੰਨ ਲਓ ਪੁਲਿਸ ਤੋਂ ਬਾਹਰ ਆ, ਪਰ ਜੋ ਉਹਨੇ ਸਾਰਾ ਦੇਖ ਲਿਆ ਟ੍ਰੇਲਰ, ਉਹਦੇ ਵਿੱਚੋਂ ਸਹਿਮ ਆ ਉਹਦੇ ਮਨ ਤੇ ਦਿਸ ਰਿਹਾ, ਜਿਹਦੇ ਕਰਕੇ ਉਹਨੇ ਹਥਿਆਰ ਸੁੱਟ ਤੇ। ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਜੀ ਹੁਣ ਅੱਗੇ ਗੱਲ ਤੁਸੀਂ ਤੋਰੋ, Sarbat Khalsa ਸੱਦੋ। Sarbat Khalsa ਕੋਈ ਖੇਡ ਹੁੰਦੀ ਹੈ ਵੀ ਜਦੋਂ ਮਰਜ਼ੀ ਸੱਦ ਲਓ? Sarbat Khalsa ਹੁੰਦਾ ਕੌਮ ਦੇ ਸਾਹਮਣੇ ਮਸਲੇ ਆਉਂਦੇ ਨੇ, ਮੁੱਦੇ ਹੁੰਦੇ ਨੇ, ਉਹਨਾਂ ਤੇ ਪਹਿਲਾਂ ਬਹੁਤ ਬਹਿਸਾਂ ਚੱਲਦੀਆਂ ਨੇ, ਫਿਰ ਧਿਰਾਂ ਸੈਮੀਨਾਰ ਹੁੰਦੇ ਨੇ, ਤੇ ਫਿਰ ਉੱਥੇ ਆ ਕੇ ਗੁਰਮਤਾ ਹੁੰਦਾ, ਸਾਰਿਆਂ ਦੀ ਰਾਏ ਦਾ ਇੱਕ ਸਾਂਝਾ ਗੁਰਮਤਾ ਹੁੰਦਾ, ਤੇ ਉਹ ਅਕਾਲ ਤਖਤ ਤੇ ਸੱਦਿਆ ਜਾਂਦਾ ਹਮੇਸ਼ਾ ਹੀ। ਜੇ ਕੋਈ ਬਾਹਲੀ ਜੱਗੋਂ ਤੇਰਵੀਂ ਨਾ ਹੋਵੇ, ਜਿਵੇਂ ਅਕਾਲ ਤਖਤ ਤੇ ਕਬਜ਼ੀ ਹੋਇਆ ਹੋਵੇ ਕਿਸੇ ਦਾ, ਤੁਸੀਂ ਕਿਸੇ ਹੋਰ ਥਾਂ ਤੇ ਕਰ ਸਕਦੇ ਹੋ, ਜਿੰਨੀ ਕੁ ਮੈਨੂੰ ਅਕਲ ਜਾਂ ਜਾਣਕਾਰੀ ਹੈ ਉਹਦੇ ਹਿਸਾਬ ਨਾਲ। ਹੁਣ ਉਹ ਕਰ ਤਾਂ ਰਿਹਾ ਡਿਕਟੇਟ, ਉਹਨੂੰ ਇਹ ਪਤਾ ਨਹੀਂ ਵੀ ਤੇਰੇ ਪੈਰਾਂ ਹੇਠਾਂ ਤਾਂ ਮਿੱਟੀ ਨਹੀਂ ਰਹੀ। ਹੁਣ ਕਰ ਤਾਂ ਇਹ ਰਿਹਾ ਵੀ Sarbat Khalsa ਸੱਦੋ, ਅਕਾਲ ਤਖਤ ਵਹੀਰ ਬੰਦ ਕਰੋ ਜੀ, ਵਹੀਰ ਪਤਾ ਲੋਕਾਂ ਨੂੰ ਸਾਰੇ ਕਾਹੇ ਦਾ ਪਤਾ। ਹੁਣ Sarbat Khalsa ਵਿੱਚ ਖਾਲਸਾ ਦਾ ਮਤਾ ਤਾਂ ਪੈਣੋਂ ਰਿਹਾ। ਜੋ ਜਥੇਦਾਰ ਨੇ ਵਰਤਾਂਤ ਸਿਰਜਿਆ ਪਿਛਲੇ ਸਮੇਂ 'ਚ, ਉਹ ਤਾਂ ਟਕਰਾਅ ਵਾਲਾ ਤਾਂ ਹੈ ਨਹੀਂ। ਉਹਨਾਂ ਨੇ ਕਿਹਾ ਵੀ ਭੜਕਾਹਟ 'ਚ ਨਹੀਂ ਆਉਣਾ, ਉਹਨਾਂ ਨੇ ਕਿਹਾ ਮਤਲਬ ਠਰਮੇ ਨਾਲ ਗੱਲ ਕਰਨੀ ਆ, ਅੰਗਰੇਜ਼ੀ ਦੇ ਸ਼ਬਦ ਵਰਤੇ ਨੇ ਉਹਨਾਂ ਨੇ ਦੋਹਾਂ ਦੀ ਖਾਤਰ। ਫਿਰ ਉਹਨਾਂ ਨੇ ਸਰਕਾਰ ਨੂੰ ਕਿਹਾ ਵੀ ਬੇਦੋਸ਼ੀ ਆ ਜਿਹੜੇ, ਉਹਨਾਂ ਨੂੰ ਰਿਹਾ ਕਰੋ। ਸਰਕਾਰ ਵੀ ਇਹ ਕਹਿੰਦੀ ਆ ਬੇਦੋਸ਼ੀਆਂ ਨੂੰ ਅਸੀਂ ਰਿਹਾ ਕਰਾਂਗੇ।
ਜਥੇਦਾਰ ਤਾਂ ਗੱਲ ਘਟਾਉਣ ਵਾਲੇ ਪਾਸੇ ਤੁਰ ਰਿਹਾ ਨਾ ਜੀ। ਸੋ ਜੇ ਇਹ ਸੋਚੇ ਵੀ ਅੰਮ੍ਰਿਤ ਪ੍ਰਚਾਰ ਕਰਨ ਦੀ ਲੋੜ ਨਹੀਂ, ਜਥੇਦਾਰ ਸਾਹਿਬ ਵੀ ਕਹਿੰਦੇ ਅੰਮ੍ਰਿਤ ਪ੍ਰਚਾਰ ਕਰਾਂਗੇ, ਹੋ ਰਿਹਾ, ਤਖਤਾਂ ਤੋਂ ਹੋ ਰਿਹਾ, ਕਿੰਨੇ ਥਾਂ ਤੇ ਹੋ ਰਿਹਾ, ਕੋਈ ਏਡੀ ਗੱਲ ਤਾਂ ਹੈ ਨਹੀਂ। ਇਹ ਤਾਂ ਅਸਲ 'ਚ ਅੰਮ੍ਰਿਤ ਪ੍ਰਚਾਰ ਨੂੰ ਇੱਕ ਆਪਣੀ ਸਿਆਸਤ ਨੂੰ ਅੱਗੇ ਵਧਾਉਣ ਲਈ ਵਰਤ ਰਿਹਾ ਸੀ। ਸੰਤ ਜਰਨੈਲ ਸਿੰਘ ਨੇ ਧਰਮ ਪ੍ਰਚਾਰ ਕੀਤਾ ਸੀ, ਉਹਨਾਂ ਦਾ ਕੋਈ ਰਾਜਸੀ ਨਿਸ਼ਾਨਾ ਨਹੀਂ ਸੀ। ਉਹਨਾਂ ਨੂੰ ਇਹ ਸੀ ਵੀ ਰਾਜਸੀ ਤੌਰ ਤੇ ਅਸੀਂ ਮਾਰ ਤਾਂ ਖਾ ਰਹੇ ਹਾਂ, ਸੌਹਾਂ ਖਾ ਗਏ, ਮੁੱਕਰ ਗਏ, ਮੋਰਚਾ ਲਾ ਲਿਆ ਪਿੱਛੇ, ਕਿਉਂਕਿ ਅਸੀਂ ਸਿੱਖੀ 'ਚ ਪਰਪੱਕ ਨਹੀਂ। ਉਹਨਾਂ ਦਾ ਉਦੋਂ ਤੱਕ ਨਿਸ਼ਾਨਾ ਸੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਸੀ। ਉਦੋਂ ਤੱਕ ਕਾਂਗਰਸ ਉਹਨਾਂ ਨੂੰ ਕਹਿੰਦੀ ਸੀ ਸੰਤ ਜੀ ਨੇ ਚੰਗਾ ਪ੍ਰਚਾਰ ਕਰਦੇ ਨੇ। ਜਦੋਂ ਉਹਨਾਂ ਦੇ ਬੰਦੇ ਫੜ ਲਏ, ਮੋਰਚਾ ਹੋ ਗਿਆ, ਵੱਡਾ ਮੋਰਚਾ ਲੱਗ ਗਿਆ, ਫਿਰ ਉਹਨੇ ਡਾਂਗ ਚੱਕ ਲਈ ਵੀ ਐਤਕੀ ਅਨੰਦਪੁਰ ਦੇ ਮਤੇ ਤੋਂ ਘੱਟ ਸਮਝੌਤਾ ਨਹੀਂ ਹੋਣ ਦੇਣਾ। ਉਹਨਾਂ ਦਾ ਤਾਂ ਰੋਲ ਇਹ ਸੀ ਨਾ ਜੀ, ਉਹ ਰੋਲ ਲਗਾਤਾਰ ਵੱਧਦਾ ਗਿਆ ਤੇ ਉਹ ਆਪਦੇ ਬੋਲ ਪੁਗਾ, ਤੁਹਾਡੀ ਸਹਿਮਤੀ ਸਹਿਮਤੀ ਅੱਡ ਆ, ਬੋਲ ਪੁਗਾ ਗਏ ਨਾ ਜੀ। ਤੇ ਦੁਨੀਆ ਨੇ ਉਹਨਾਂ ਨੂੰ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੀ ਕਤਾਰ 'ਚ ਸ਼ਾਮਲ ਕੀਤਾ, ਜਿਹੜੇ ਉਹਨਾਂ ਨਾਲ ਸਹਿਮਤ ਨਹੀਂ ਸੀ ਉਹਨਾਂ ਵੀ ਕੀਤਾ। ਹੁਣ ਤੂੰ ਕਿਵੇਂ ਹੋਇਆ? ਹੁਣ ਮੈਂ ਇਹਦੀ ਵੀਡੀਓ ਸੁਣ ਰਿਹਾ ਸੀ, ਕਹਿੰਦਾ ਅਸਲ 'ਚ ਕੱਲਾ ਗ੍ਰਿਫਤਾਰ ਕਰਨਾ ਨਹੀਂ ਸੀ, ਮਕਸਦ ਕੋਈ ਹੋਰ ਸੀ। ਹੋਵੇ ਜੀ ਕੋਈ ਮਕਸਦ ਹੋਵੇ, ਜੇ ਇਹੀ ਸੀ ਵੀ ਤੈਨੂੰ ਉਹ ਮੁਕਤਸਰ ਜਾਣ ਤੋਂ ਰੋਕਦੇ ਨੇ, ਇਹ ਤਾਂ 5 ਮਿੰਟ 'ਚ ਕਲੀਅਰ ਹੋ ਗਿਆ ਜਦੋਂ ਆਲੇ ਦੁਆਲੇ ਘੇਰਾ ਪੈ ਗਿਆ, ਫਿਰ ਕਿਉਂ ਭੱਜਿਆ? ਫਿਰ ਉੱਥੇ ਖੜਦਾ ਨਾ, ਕਹਿੰਦਾ ਮੈਨੂੰ ਘਰੋਂ ਗ੍ਰਿਫਤਾਰ ਕਰ ਲੈਂਦੀ। ਅਸਲ 'ਚ ਨਾ ਜਿੱਦੇ ਅਜਨਾਲੇ ਹਮਲਾ ਹੋਇਆ ਉਹਦੇ ਇਹਨੇ ਬੜੇ ਲਲਕਾਰੇ ਮਾਰ ਰਹੇ ਸੀ ਸਾਰੇ। ਮੈਂ ਉਹਦੇ ਕਿਹਾ ਸੀ, ਮੈਂ ਕਿਹਾ ਇਹ ਕਮਜ਼ੋਰ ਮਾਨਸਿਕਤਾ ਦਾ ਨੀ ਜਰਕ ਐਕਸ਼ਨ ਆ, ਜਿਵੇਂ ਘਿਰੀ ਹੋਈ ਬਿੱਲੀ ਗਲ ਨੂੰ ਆਉਂਦੀ ਹੈ ਨਾ, ਇਹ ਫਸ ਗਿਆ ਕਸੂਤਾ। ਇਹਦੇ ਗਨਮੈਨ ਨੇ ਕਿਸੇ ਬੀਬੀ ਦੀ ਇੱਜ਼ਤ ਨਾਲ ਖਿਲਵਾੜ ਕੀਤਾ, ਉਹਨੂੰ ਪੰਥਕ ਸਹੀ ਤਰੀਕੇ ਨਾਲ ਹੱਲ ਕਰਨ ਦੀ ਥਾਂ, ਜਿਵੇਂ ਸੰਤ ਇਹੋ ਜਿਹੇ ਮਸਲੇ ਹੱਲ ਕਰਦੇ ਸੀ, ਇਹ ਦੂਜੇ ਪਾਸੇ ਪੈ ਗਿਆ, ਫੜਨ ਨੂੰ ਕੁੱਟਣ ਦਾ ਕੇਸ ਦਰਜ ਹੋ ਗਿਆ। ਕੇਸ ਦਰਜ ਹੋਣ ਦੇ ਵਿੱਚੋਂ ਫੜੋ ਫੜਾਈ ਤਾਂ ਹੋਣੀ ਉਹ ਸੀਗਾ, ਉਹਦੇ ਵਿੱਚੋਂ ਇਹਨੂੰ ਇਹ ਸੀ ਵੀ ਇਹ ਖੁੱਲੇ ਨਾ ਭੇਤ ਅਸਲ 'ਚ। ਉਹਦੇ ਅਜਨਾਲਾ ਕੀਤਾ, ਅਜਨਾਲੇ ਤੋਂ ਤੁਸੀਂ ਇੱਕ ਝੂਠ ਬੋਲਦੇ ਹੋ, ਫਿਰ 100 ਝੂਠ ਬੋਲਣਾ ਪੈਂਦਾ। ਕਹਿ ਕੇ ਕੀ ਗਿਆ, ਉੱਥੇ ਜਾ ਕੇ ਕੀਤਾ ਕੀ, ਜਾਣੀ ਇੱਕ ਗਲਤੀ ਦੂਜੀ, ਦੂਜੀ ਤੋਂ ਤੀਜੀ, ਤੇ ਉਹਦਾ ਨੈਟ ਰਿਜ਼ਲਟ ਇਹ ਹੈ ਵੀ ਹੁਣ ਜੋ ਵੀ ਇਹਦੀ ਸੱਚੀ ਝੂਠੀ ਸ਼ਾਖ ਸੀ ਉਹਨੂੰ ਬਹੁਤ ਵੱਡਾ ਵੱਟਾ ਲੱਗ ਗਿਆ। ਇਹੀ ਸੀ ਨਾ ਵੀ ਪਿੱਛੇ ਨਹੀਂ ਹਟਦਾ, ਪਿੱਛੇ ਨਹੀਂ ਹਟਦਾ, ਤੇ ਹੁਣ ਭੱਜਿਆ ਫਿਰਦਾ। ਮੈਂ ਕਹਿੰਦਾ ਫਿਰ ਚੱਲ ਆ ਸਾਹਮਣੇ, ਤੇਰੇ ਤੇ ਕਤਲ ਦਾ ਮੁਕੱਦਮਾ ਪੈ ਜੂ, ਹਾਲੇ ਵੀ ਤੂੰ ਸਾਹਮਣੇ ਨਹੀਂ ਆ ਰਿਹਾ, ਹਾਲੇ ਵੀ ਇਹ ਕਹਿ ਦਿੰਦਾ ਕੋਈ ਦੱਸ ਨਹੀਂ ਰਿਹਾ ਵੀ ਕਿਵੇਂ ਹੋਇਆ, ਸੱਚੇ ਪਾਤਸ਼ਾਹ ਨੇ ਮੈਨੂੰ ਹੱਥ ਦੇ ਕੇ ਰੱਖ ਲਿਆ। ਹੁਣ ਇਹ ਕੀ ਆ? ਇਹ ਆਪਦੇ ਆਪ 'ਚ ਲਕਬ ਕੀ ਆ? ਆਪਦੇ ਹਰ ਇੱਕ ਕੰਮ ਨੂੰ ਸੱਚਾ ਪਾਤਸ਼ਾਹ ਦੇ ਨਾਂ ਲਾ ਦੇਣਾ। ਗੁਰੂ ਸਾਹਿਬ ਸੇਵਾ ਲੈ ਰਹੇ ਨੇ ਜੀ ਸਾਤੋਂ। ਫਿਰ ਗੁਰੂ ਸਾਹਿਬ ਨੇ ਤੈਨੂੰ ਇਹ ਕਿਹਾ ਵੀ ਖਾਲਿਸਤਾਨ ਲਈ ਲੜ, ਤੇ ਜਿਹੜੇ ਅਨੰਦਪੁਰ ਦੇ ਮਤੇ ਲਈ ਲੜਦੇ ਨੇ ਉਹਨਾਂ ਤੋਂ ਸੇਵਾ ਕੋਈ ਹੋਰ ਲੈ ਰਿਹਾ, ਜਾਂ ਮੁੱਦਿਆਂ ਖਾਤਰ ਲੜਦੇ ਨੇ ਉਹਨਾਂ ਤੋਂ ਕੋਈ ਹੋਰ ਸੇਵਾ ਲੈ ਰਿਹਾ। ਇਹ ਇੱਕ ਨਵਾਂ ਵਰਤਾਂਤ ਆ, ਇਹ ਨਵਾਂ ਵੀ ਆਪਦੇ ਆਪ ਨੂੰ ਅਬੱਬ ਕਰ ਲਓ ਨੁਕਤਾਚੀਨੀ ਤੋਂ। ਜਿਵੇਂ ਲਾਰੈਂਸ ਬਿਸ਼ਨੋਈ ਵੀ ਕਹਿੰਦਾ ਨਾ, ਭਗਵਾਨ ਨੇ ਜੋ ਡਿਊਟੀ ਦਿੱਤੀ ਆ ਉਹ ਕਰ ਰਿਹਾ ਜੀ, ਚੰਗਾ ਮੰਦਾ ਤਾਂ ਉਹੀ ਜਾਣੇ। ਤੇ ਆਖਰ ਦੇ ਵਿੱਚ ਕਹਿਤਾ ਵੀ ਮੈਂ ਆਹ ਕੰਮ ਕਰਨਾ, ਹਿੰਦੁਸਤਾਨ ਖਾਤਰ ਲੜਨਾ, ਪਾਕਿਸਤਾਨ ਦੇ ਵਿਰੁੱਧ ਲੜਨਾ, ਖਾਲਿਸਤਾਨ ਦੇ ਵਿਰੁੱਧ ਲੜਨਾ, ਤੇ ਗਊਸ਼ਾਲਾ ਖੋਲ੍ਹਣੀ ਆ। ਬਣਾ ਤਾ ਨਾ ਹਿੰਦੂ ਰਾਸ਼ਟਰ ਦਾ ਭਗਤ ਉਹਨੂੰ।
ਇਸੇ ਕਰਕੇ ਇਹ ਜਿਹੜਾ ਹੁਣ ਅੰਮ੍ਰਿਤਪਾਲ ਨਾਲ ਕੋਈ ਸਵਾਲ ਕਰੋ, ਇਹ ਨਵੀਂ ਗੱਲ ਕੱਢ ਲਈ, ਲੱਤਾਂ ਖਿੱਚਣੀਆਂ ਬੰਦ ਕਰੋ। ਮਤਲਬ ਤੁਸੀਂ ਸੰਵਾਦ ਵਾਲੇ ਰਾਹ ਨਹੀਂ ਪੈਣਾ ਚਾਹੁੰਦੇ, ਤੁਸੀਂ ਜ਼ਬਾਨਬੰਦੀ ਕਰਾਉਂਦੇ ਹੋ ਜਿਹੜਾ ਤੁਹਾਡੀ ਆਲੋਚਨਾ ਕਰਦਾ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਅੰਮ੍ਰਿਤਪਾਲ ਵਰਤਾਰੇ ਦਾ ਡੈਡ ਐਂਡ ਹੋ ਗਿਆ। ਇਦੋਂ ਅੱਗੇ ਇਹਦੇ ਅੱਗੇ ਚੱਲਣ ਦੀ, ਮੁੜ ਉੱਭਰਨ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਮਲੀ ਸਾਹਿਬ, ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸ਼੍ਰੀ akal takhat sahib ਦੇ ਇੱਕ ਇੰਟਰਵਿਊ ਸੁਣ ਰਿਹਾ ਸੀ ਇੱਕ ਚੈਨਲ ਦੇ ਉੱਤੇ, ਉਹਨਾਂ ਨੇ ਕੀਤੀ ਹੈ, ਉਹਨਾਂ ਦੇ ਬਹੁਤ ਸਾਰੇ ਸਵਾਲ ਉਸ ਇੰਟਰਵਿਊ 'ਚ ਖੜ੍ਹੇ ਕਰਤੇ। ਕਹਿੰਦੇ ਕਿ ਜਿਹੜੀ ਪੰਜਾਬ ਦੀ ਜਵਾਨੀ ਆ ਜਾਂ ਕਹਿ ਲਓ ਕਿ ਅੰਮ੍ਰਿਤਪਾਲ ਹੈ, ਇਹ ਉਹੋ ਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਜਿਹੜੇ ਵਰਤਾਂਤ ਨੂੰ ਪਹਿਲਾਂ ਖੁੱਲ੍ਹਣ ਦਿੱਤਾ ਗਿਆ, ਜਿਹੜੇ ਜੋ ਕੁਝ ਇਹ ਕਰ ਰਹੇ ਸੀ ਉਹਨੂੰ ਪਹਿਲਾਂ ਹੋਣ ਦਿੱਤਾ ਗਿਆ, ਉਹਨੂੰ ਵਧਾਵਾ ਦਿੱਤਾ ਗਿਆ, ਉਸ ਤੋਂ ਬਾਅਦ ਇਸ ਪੂਰੀ ਮੂਵਮੈਂਟ ਨੂੰ ਖਤਮ ਕਰਨ ਦੇ ਲਈ ਇੱਕੋ ਦਮ ਪੰਜਾਬ ਦੇ ਵਿੱਚ ਹਾਲਾਤ ਬਣਾਏ ਗਏ।
ਨਹੀਂ, ਅੱਜ ਜਥੇਦਾਰ ਸਾਹਿਬ ਦੀ ਇੰਟਰਵਿਊ ਮੈਂ ਸੁਣੀ ਹੈ ਸਾਰੀ, ਬੜੇ ਧਿਆਨ ਨਾਲ ਸੁਣੀ ਆ ਤੇ ਮੈਂ ਉਹ ਸ਼ੇਅਰ ਵੀ ਕੀਤੀ ਆ। ਮੈਂ ਇਹ ਵੀ ਕਿਹਾ ਵੀ ਇਹ ਤੇ ਗੰਭੀਰ ਸੰਵਾਦ ਦੀ ਲੋੜ ਆ। ਜਥੇਦਾਰ ਸਾਹਿਬ ਨੇ ਜੋ ਕਈ ਅੜਾਉਣੀਆਂ ਸੀ ਉਹਨਾਂ ਨੂੰ ਖੋਲ੍ਹਣ ਦਾ ਯਤਨ ਕੀਤਾ। ਇੱਕ ਤਾਂ ਜਿਹੜੀ ਇਹ ਅੜਾਉਣੀ ਆ ਵੀ ਹਿੰਦੂ ਕੌਮ, ਸਿੱਖ ਕੌਮ, ਮੁਸਲਮ ਕੌਮ, ਉਹਨਾਂ ਨੇ ਭਾਰਤ ਦੀ ਬਣਤਰ ਦੀ ਵਿਆਖਿਆ ਕੀਤੀ ਆ ਵੀ ਇਹ ਕੋਈ ਹਿੰਦੂ ਕੌਮ ਨਹੀਂ, ਇਹ ਮਰਾਠਾ ਕੌਮ ਆ, ਇਹ ਬੰਗਾਲੀ ਕੌਮ ਆ, ਇਹ ਕੰਨੜ ਕੌਮ ਆ, ਇਹ ਆਇਆ। ਹਿੰਦੂ ਕੌਮ ਨੂੰ ਉਹਨਾਂ ਨੇ ਨਕਾਰਿਆ। ਦੂਜੀ ਗੱਲ ਉਹਨਾਂ ਨੇ ਇਹ ਕੀਤਾ ਵੀ ਪੰਜਾਬ ਦਾ ਹਰ ਇੱਕ ਮਸਲਾ ਸਿੱਖਾਂ ਦੇ ਨਾਲ ਕਿਉਂ ਜੋੜਿਆ ਜਾਂਦਾ, ਬਾਕੀ ਪੰਜਾਬੀ ਵੀ ਨੇ, ਅਸੀਂ ਜੋੜ ਲੈਂਦੇ ਹਾਂ, ਅਗਲੇ ਚੁੱਪ ਰਹਿ ਜਾਂਦੇ ਆ, ਵੀ ਅਸਲ 'ਚ ਉਹ ਕਰਨ ਦੀ ਲੋੜ ਆ। ਤੀਜਾ ਸਵਾਲ ਉਹਨਾਂ ਨੇ ਉਠਾਇਆ ਵੀ ਕਿਸਾਨ ਅੰਦੋਲਨ ਨੇ ਜਿਹੜਾ ਵਰਤਾਂਤ ਸਿਰਜਿਆ, ਇਹ ਉਹਨੂੰ ਖੰਡਾਉਣ ਦੀ ਸਾਜ਼ਿਸ਼ ਆ ਸਾਰੀ। ਉਹਦੇ ਸਿੱਖਾਂ ਦਾ ਕੀ ਰੁਤਬਾ ਬਣਾਇਆ ਸੀ ਦੁਨੀਆ 'ਚ, ਕਿਵੇਂ ਇੱਜ਼ਤਮਾਨ ਸਾਰੇ ਦੇਸ਼ ਦੇ ਵਿੱਚ ਵੱਧ ਗਿਆ ਸੀ ਵੀ ਯਾਰ ਆਹ ਸਿੱਖ ਇੰਨੇ ਸਿਰੜੀ, ਇੰਨੇ ਕੁਰਬਾਨੀ ਵਾਲੇ ਤੇ ਇਹ ਸਾਰੇ ਕਾਸੇ ਵਾਲੇ, ਉਹਨੂੰ ਉਡਾਉਣ ਲਈ ਸੀ। ਤੇ ਅੰਮ੍ਰਿਤਪਾਲ ਨੇ ਤਾਂ ਉਹਨੂੰ ਉਡਾਈ ਹੈ ਹੁਣ ਤੱਕ। ਦੀਪ ਸਿੱਧੂ ਦਾ ਹੀ ਵਾਰਸ ਬਣਿਆ ਇਹ, ਜਿਹੜਾ ਕਿਸਾਨ ਅੰਦੋਲਨ 'ਚ ਰਹਿ ਕੇ ਉਡਾਉਂਦਾ ਸੀ। ਉਦੋਂ ਬਾਅਦ ਚਲੋ ਕੁਦਰਤੀ ਉਹਦੀ ਮੌਤ ਹੋ ਗਈ, ਵੱਖਰੀ ਗੱਲ ਆ। ਉਦੋਂ ਬਾਅਦ ਉਹ ਤਾਂ ਮੈਦਾਨ ਹੀ ਛੱਡ ਗਿਆ ਸੀ। ਵਾਰਸ ਪੰਜਾਬ ਦੀ ਜਥੇਬੰਦੀ ਜਿਹਦੇ ਗਲ ਇਹ ਖਾਲਿਸਤਾਨ ਪਾਉਣਾ ਚਾਹੁੰਦਾ, ਉਹਨੇ ਤਾਂ ਗੈਰ ਸਿਆਸੀ ਕਹਿ ਕੇ ਬਣਾਈ ਸੀ। ਪੜ੍ਹ ਲਓ ਉਹਦੀਆਂ ਸਾਰੀਆਂ ਲਿਖਤਾਂ, ਪੜ੍ਹ ਲਓ, ਹੋਰ ਸਾਰੇ ਕਾਸੇ ਦੀ ਕਰ ਲਓ। ਸੋ ਇਸ ਕਰਕੇ ਉਸ ਹਿਸਾਬ ਨਾਲ ਅੰਮ੍ਰਿਤਪਾਲ ਨਾਲ ਇਹਦੀ ਜਿਹੜੀ ਆਲੋਚਨਾ ਕਰਨੀ ਚਾਹੀਦੀ ਸੀ ਇਹਦੀ ਪਹਿਲਾਂ, ਉਹ ਕੀਤੀ ਨਹੀਂ। ਐ ਨਹੀਂ ਵੀ ਇਕੱਲਾ ਅੰਮ੍ਰਿਤਪਾਲ ਦੋਸ਼ੀ ਆ, ਉਹ ਤੇ ਆਪਾਂ ਸਿੱਟ ਕੇ ਭੱਜ ਜਾਈਏ, ਬਾਕੀ ਸਾਰੇ ਕਿਉਂ ਚੁੱਪ ਰਹੇ ਜੀ ਇਹਦੇ ਬਾਰੇ? ਜਥੇਦਾਰ ਅਕਾਲ ਤਖਤ ਉਦਾਂ ਹੀ ਤਲਬ ਕਰ ਲੈਂਦਾ ਜਿੱਦੇ ਅਜਨਾਲੇ ਵਾਲੀ ਕਾਂਡ ਸੀ। ਹੋ ਸਕਦਾ ਘਟਨਾਵਾਂ ਦਾ ਰੁੱਖ ਹੋਰ ਪਾਸੇ ਹੁੰਦਾ। ਤੁਸੀਂ ਕਮੇਟੀ ਬਣਾਤੀ, ਕਮੇਟੀ ਨੇ ਰਿਪੋਰਟ ਦੇਤੀ 3 ਘੰਟੇ 'ਚ, ਤੁਸੀਂ ਉਹ ਕੰਮ ਤੇ ਮਿੱਟੀ ਪਾਉਣ ਵਾਲਾ ਕੰਮ ਕਰਤਾ, ਇਕੱਤਰਤਾ ਵੀ ਕਰ ਲਈ ਉਹਦੇ ਸਾਹਮਣੇ ਜਿਹੜਾ ਅਸਲ ਸਵਾਲ ਮੁੱਦਾ ਸੀ ਗੁਰੂ ਗ੍ਰੰਥ ਸਾਹਿਬ ਵਾਲਾ, ਉੱਥੇ ਫੇਰ ਨਹੀਂ ਗੱਲ ਕੀਤੀ। ਸੋ ਜਥੇਦਾਰ ਸਾਹਿਬ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਇਹਨੂੰ ਅੱਗੇ ਵਧਾਉਣ ਦੇ ਵਿੱਚ ਹੋਰ ਕਿਹਦਾ ਕਿਹਦਾ ਕਿੰਨਾ ਰੋਲ ਆ। ਠੀਕ ਆ, ਹਕੂਮਤ ਨੇ ਤਾਂ ਦੇਖਣਾ ਜੀ, ਹੁਣ ਕਈ ਕਹਿੰਦੇ ਆ ਸੰਤ ਭਿੰਡਰਾਂਵਾਲਾ ਕਾਂਗਰਸ ਦੀ ਉਪਜ ਸੀ, ਮੈਂ ਕਹਿੰਦਾ ਬਿਲਕੁਲ ਗਲਤ ਆ। ਸੰਤ ਇੱਕ ਹੋਰ ਪਾਸਿਓਂ ਆਏ, ਅਕਾਲੀ ਕਿਸੇ ਹੋਰ ਪਾਸਿਓਂ ਆਏ। ਜਦੋਂ ਤੱਕ ਉਹਨਾਂ ਦਾ ਧਰਮ ਪ੍ਰਚਾਰ ਸੀ, ਉਹਨਾਂ ਦਾ ਨਿਸ਼ਾਨਾ ਸ਼੍ਰੋਮਣੀ ਕਮੇਟੀ ਤੇ ਅਕਾਲੀ ਸੀ। ਕਾਂਗਰਸ ਕਹਿੰਦੀ ਸੀ ਠੀਕ ਹੈ ਜੀ, ਸੰਤ ਨੇ ਵਧੀਆ ਪ੍ਰਚਾਰ ਕਰਦੇ ਨੇ, ਸਾਡਾ ਕੋਈ ਰੌਲਾ ਨਹੀਂ। ਜਦੋਂ ਉਹਨਾਂ ਦਾ ਹਕੂਮਤ ਨਾਲ ਟਕਰਾਅ ਪੈ ਗਿਆ, ਅਨੰਦਪੁਰ ਦੇ ਮਤੇ ਤੇ ਆ ਕੇ ਖੜ੍ਹ ਗਏ, ਉਦੋਂ ਮਸਲੇ ਇਹ ਬਣਾ ਲਿਆ ਵੀ ਇਹ ਖਤਮ ਕਰਨੇ ਜ਼ਰੂਰੀ ਨੇ ਸਭ ਤੋਂ ਪਹਿਲਾਂ, ਕਿਉਂਕਿ ਅਕਾਲੀ ਤਾਂ ਅਨੰਦਪੁਰ ਦੇ ਮਤੇ ਤੋਂ ਹੇਠਾਂ 20 ਸਮਝੌਤੇ ਕਰਨ ਨੂੰ ਤਿਆਰ ਸੀ, ਕੀਤੀ ਰਜੀਵ ਲੌਂਗੋਵਾਲ। ਤੇ ਇਹਨਾਂ ਨੇ ਸਮਝੌਤਾ ਕੀ, ਉਦੋਂ ਤਾਂ ਕਹਿੰਦੇ ਰਸਗੁੱਲਿਆਂ ਨਾਲ ਖਾ ਗਿਆ, ਇਹਨਾਂ ਨੇ ਕੀਰਤਨ ਸੋਹਲੇ ਪੜ੍ਹਤਾ ਅਨੰਦਪੁਰ ਦੇ ਮਤੇ ਦਾ। ਉੱਥੇ ਜਦੋਂ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੇ ਗੁੱਟਾ ਲਾਤਾ, ਤੇ ਕਿਹੜੇ ਮੂੰਹ ਨਾਲ ਇਹ ਇੱਧਰ ਆਉਣਗੇ, ਮਤਲਬ ਮੁੜ ਕੇ ਇਹ ਇਹਨਾਂ ਦਾ ਉਭਾਰ ਹੋਊ। ਸੋ ਜਥੇਦਾਰ ਨੇ ਵਧੀਆ ਗੱਲਾਂ ਉਭਾਰੀਆਂ ਨੇ, ਉਹਨਾਂ ਨੂੰ ਸੋਚਣਾ, ਪਰ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅੰਮ੍ਰਿਤਪਾਲ ਦੇ ਵਰਤਾਂਤ ਨੂੰ ਰੱਦ ਕਰਦੀਆਂ ਨੇ। ਤੇ ਅੰਮ੍ਰਿਤਪਾਲ ਦੇ ਹਮਾਇਤੀ ਇਹ ਭੁਲੇਖੇ 'ਚ ਨੇ ਵੀ ਉਹਦਾ ਕੱਦ ਬਹੁਤ ਵੱਡਾ ਵੱਧ ਗਿਆ, ਹੁਣ ਉਹ ਡਿਕਟੇਟ ਕਰ ਸਕਦਾ। ਜਥੇਦਾਰ ਸਾਹਿਬ ਤੇ ਅੰਮ੍ਰਿਤਪਾਲ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਮਿਲਣਗੇ ਕਿੱਥੇ? ਹੁਣ ਇਹ ਤਾਂ ਹੈ ਨਹੀਂ ਵੀ ਇਹ ਤੋਂ ਕੇਸ ਇਹ ਤੋਂ ਗੱਲਾਂ ਕਰਦੇ ਸੀ ਨਾ, ਹਕੂਮਤ ਸਾਡੇ ਨਾਲ ਗੱਲ ਕਰੇ, ਟੇਬਲ ਟਾਕ ਤੇ ਆਵੇ। ਮੈਂ ਤਾਂ ਉਦੋਂ ਹੀ ਕਹਿੰਦਾ ਵੀ ਕਿਆ ਪਿੱਦੀ ਤੇ ਕਿਆ ਪਿੱਦੀ ਦਾ ਸ਼ੋਰਬਾ, ਤੇਰੇ ਪੱਲੇ ਨਹੀਂ ਧੇਲਾ, ਜਥੇਬੰਦੀ ਤੇਰੀ ਹੈ ਨਹੀਂ, ਲੱਲਾ ਲੱਲਾ ਫੇਸਬੁੱਕ ਤੇ ਕਰਾਈ ਹੋਈ ਆ, ਤੇਰੇ ਨਾਲ ਸਰਕਾਰ ਗੱਲ ਕਰੂ। ਨਾਗਾਲੈਂਡ ਵਾਲਿਆਂ ਨੂੰ ਪੁੱਛੋ ਨਾ ਕੀ ਕਰਨਾ ਪੈਂਦਾ ਟੇਬਲ ਤੇ ਲਿਆਉਣ ਲਈ। ਜੇ ਲੌਂਗੋਵਾਲ ਨਾਲ ਟੇਬਲ ਤੇ ਆਏ ਜਾਂ ਪਹਿਲਾਂ ਹੋਈਆਂ, ਅੰਦੋਲਨ ਸੀ ਏਡਾ ਵੱਡਾ, ਹਵਾ ਹਵਾਈ ਗੱਲਾਂ ਮਾਰ ਕੇ ਸਰਕਾਰ ਤੁਹਾਡੇ ਨਾਲ ਗੱਲਾਂ ਕਰੂ। ਸੋ ਇਸ ਕਰਕੇ ਇਹਨੇ ਸੰਕੇਤ ਦੇਤਾ ਵੀ ਮੇਰੀ ਗ੍ਰਿਫਤਾਰੀ ਵੀ ਹੋ ਸਕਦੀ ਹੈ, ਇਸ ਕਰਕੇ ਤਾਂ ਇਹਨੂੰ ਛੱਡ ਨਹੀਂ ਸਕਦੀ ਹਕੂਮਤ। ਪਰ ਉਹਨਾਂ ਨੇ ਇੱਕ ਸੰਕੇਤ ਦੇਤਾ ਵੀ ਇਹਨੂੰ ਮਾਰਨਗੇ ਨਹੀਂ, ਕਿਉਂਕਿ ਜਿੰਦਾ ਸ਼ਹੀਦ ਬਣਾਇਆ ਜਾ ਰਿਹਾ ਸੀ। ਮਤਲਬ ਹਾਂ, ਤੂੰ ਚਾਹੇ ਜਿੰਦਾ, ਚਾਹੇ ਤੂੰ ਮਰ ਗਿਆ, ਚਾਹੇ ਤੂੰ ਸਿੱਖੀ ਭੇਸ 'ਚ, ਚਾਹੇ ਤੂੰ ਬਾਲ ਕਟਾਏ ਨੇ, ਸਾਡੇ ਲਈ ਅੰਮ੍ਰਿਤਪਾਲ ਉਹ ਆ, ਤੇਰਾ ਰਾਹ ਸਾਡੇ ਲਈ ਇਹ ਰਾਹ। ਉਹ ਇੱਕ ਉਹਨਾਂ ਨੇ ਸਟਾਪ ਲਾਤਾ। ਜੇ ਏਜੰਸੀਆਂ ਦੀ ਹਿਰਾਸਤ 'ਚ ਤਾਂ ਵੀ, ਜੇ ਇਹ ਆਪ ਆ, ਇਹ ਆਪ ਹੀ ਡਰ ਗਿਆ ਵੀ ਆ ਮੈਂ ਕਿਹੜੇ ਰਾਹ ਪੈ ਗਿਆ ਸੀ, ਇਹਦਾ ਆਹ ਨਤੀਜਾ, ਚਿੱਤ ਚਿੱਤੇ ਵੀ ਨਹੀਂ ਹੋਣਾ ਇਹਦਾ, ਤੇ ਇਹ ਪਿੱਛੇ ਹਟ ਗਿਆ ਉਸ ਤੋਂ, ਤੇ ਹੁਣ ਇਹ ਰਿਵਾਈਵ ਨਹੀਂ ਹੋ ਸਕਦਾ ਮੇਰੇ ਹਿਸਾਬ ਨਾਲ।
ਮਾਲੀ ਸਾਹਿਬ, ਜਿਸ ਤਰ੍ਹਾਂ ਦੇ ਨਾਲ Sarbat Khalsa 2015 ਦੇ ਵਿੱਚ ਵੀ ਹੋਇਆ, ਪਹਿਲਾਂ ਬਹੁਤ ਵੱਡਾ ਇਕੱਠ ਹੋਇਆ, ਉਦੋਂ ਦੀਆਂ ਸਰਕਾਰਾਂ ਨੇ ਬਹੁਤ ਕਹਿ ਦਈਏ ਕਿ ਉਦੋਂ ਵੀ ਲਾਠੀਚਾਰਜ ਬਹੁਤ ਕੁਝ ਹੋਇਆ, ਅਰੈਸਟਾਂ ਬਹੁਤ ਪਈਆਂ। ਜੇ ਹੁਣ ਉਸ ਤਰ੍ਹਾਂ ਦਾ ਵਰਤਾਰਾ ਵਰਤਦਾ ਹੈ, ਕਹਿ ਲਈਏ ਕਿ ਅਕਾਲ ਤਖਤ ਜਥੇਦਾਰ ਕਹਿ ਦਿੰਦੇ ਨੇ ਕਿ ਇਸ ਵਿਸਾਖੀ ਦੇ ਉੱਤੇ ਅਸੀਂ Sarbat Khalsa ਸੱਦਣ ਦੀ ਅਪੀਲ ਕਰਦੇ ਹਾਂ, ਲੱਗਦਾ ਨਹੀਂ ਕਿ ਫਿਰ ਤੋਂ ਪੰਜਾਬ ਦੇ ਨੌਜਵਾਨਾਂ ਦੀ ਫੜੋ ਫੜਾਈ ਸ਼ੁਰੂ ਹੋਏਗੀ ਕਿ 10 ਤਰੀਕ ਤੱਕ ਉਸ ਇਕੱਠ ਨੂੰ ਰੋਕਿਆ ਜਾਵੇ, ਜੋ ਕੁਝ ਹੋਣ ਜਾ ਰਿਹਾ 13, ਜੇਕਰ ਵਿਸਾਖੀ ਦੇ ਉੱਤੇ Sarbat Khalsa ਸੱਦਣ ਦੀ ਗੱਲ ਹੁੰਦੀ ਹੈ?
ਨਹੀਂ ਨਹੀਂ ਨਹੀਂ, ਸਰਬੱਤ ਖਾਲਸੇ ਨੂੰ ਰੋਕਣ ਦਾ ਸਰਕਾਰ ਦੀ ਦਮ ਹੈ ਨਹੀਂ, ਨਾ ਕੋਈ ਸਰਬੱਤ ਖਾਲਸੇ ਨੂੰ ਰੋਕੇ। ਪਰ Sarbat Khalsa ਉਦੋਂ ਬੁਲਾਇਆ ਜਾਂਦਾ ਜਦੋਂ ਕੌਮ ਦੇ ਸਾਹਮਣੇ ਸਮੱਸਿਆਵਾਂ ਖੜ੍ਹੀਆਂ ਹੋਣ, ਨਵੀਆਂ ਰੌਣੀਆਂ ਖੜ੍ਹੀਆਂ ਹੋਣ, ਬੜੇ ਵਿਚਾਰ ਪਾਟਵੇਂ ਹੋਣ, ਇੱਕ ਸਾਂਝੀ ਰਾਏ ਬਣਾਉਣੀ ਹੋਵੇ, ਗੁਰਮਤਾ ਕਰਨਾ। ਇਹੋ ਜਿਹੀ ਸਿਚੁਏਸ਼ਨ ਹੈ ਨਹੀਂ। ਮਤਲਬ ਅੰਮ੍ਰਿਤਪਾਲ ਦਾ ਵਰਤਾਰਾ ਜਿਵੇਂ ਇਹ ਕਹਿੰਦਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਤਾਂ ਇਕੱਠੇ ਹੋ ਜਾਓ, ਪੰਜਾਬ ਦੀ ਜਵਾਨੀ ਤੇ ਉਸ ਤਰ੍ਹਾਂ ਹਮਲਾ ਨਹੀਂ ਹੈ। ਅੰਮ੍ਰਿਤਪਾਲ ਦੇ ਹਮੈਤੀਆਂ ਤੇ ਹਮਲਾ ਫੋਕਸ ਆ। ਜਿਵੇਂ ਗੁਰਪਤਵੰਤ ਪੰਨੂ ਆ ਨਾ, ਮੈਂ ਉਹਨੂੰ ਹਨੀ ਟਰੈਪ ਕਹਿੰਦਾ ਹੁੰਦਾ। ਉਹ ਜਿਹੜੇ ਜਜ਼ਬਾਤੀ ਨੇ ਉਹ ਫਸੀ ਜਾਂਦੇ ਨੇ ਟਰੈਪ 'ਚ, ਹਕੂਮਤ ਚੱਕ ਕੇ ਅੰਦਰ ਕਰੀ ਜਾਂਦੀ ਹੈ। ਉਹਨੂੰ ਕਿਸੇ ਨੇ ਸਵਾਲ ਪੁੱਛਿਆ ਵੀ ਤੂੰ ਫਰੌਤੀ ਦੀ ਸਿਆਸਤ ਖੇਡਦਾ, ਪੈਸੇ ਦੇ ਕੇ ਕੰਮ ਕਰਾਉਣਾ, ਕਹਿੰਦਾ ਫੇਰ ਕੀ ਹੋ ਗਿਆ, ਸਰਕਾਰਾਂ ਨਹੀਂ ਫੌਜ ਭਰਤੀ ਕਰਦੀਆਂ। ਜੇ ਫੌਜ ਭਰਤੀ ਕਰਦੀ ਹੈ, ਸਰਕਾਰਾਂ ਉਹਨਾਂ ਨੂੰ ਪੈਨਸ਼ਨ ਵੀ ਲਾਉਂਦੀਆਂ, ਸਰਕਾਰਾਂ ਉਹਨਾਂ ਦੇ ਘਰਦਿਆਂ ਨੂੰ ਮੁਆਵਜ਼ੇ ਵੀ ਦਿੰਦੀਆਂ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਰਾਖੀ। ਤੂੰ ਤਾਂ ਕਿਹੜਾ ਉਹ ਨਾ ਉਹਨਾਂ ਕੋਲੇ ਪੈਸੇ ਪਹੁੰਚਦੇ ਆ, ਨਾ ਉਹਨਾਂ ਦੀ ਕੋਈ ਪੈਰਵਾਈ ਕਰਦਾ। ਇਸੇ ਤਰ੍ਹਾਂ ਇਹ ਜਿਹੜਾ ਅੰਮ੍ਰਿਤਪਾਲ ਨਾ ਇਹ ਹਨੀ ਟਰੈਪ ਸਾਬਤ ਹੋ ਗਿਆ। ਪੰਜਾਬ ਦੇ ਵਿੱਚੋਂ ਜਿਹੜੇ ਨੌਜਵਾਨਾਂ 'ਚ ਜਜ਼ਬਾ ਸੀ, ਹੋ ਸੀ, ਉਹ ਇੱਕ ਵਾਰ ਇਹਨੇ ਉਭਾਰ ਕੇ ਨਕਸ਼ੇ ਤੇ ਸਾਹਮਣੇ ਲਿਆਂਦੇ। ਉਹ ਹੁਣ ਉਹਨਾਂ ਇਹਨਾਂ ਖਾਤਰੋਂ ਬਣ ਗਈ ਸੋਨੇ ਦੀ ਖਾਨ। ਇਹ ਕਹਿੰਦੇ ਪੁੱਛਾਂਗੇ ਜੀ ਫਿਰ ਛੱਡਾਂਗੇ, ਜਿਹੜਾ ਕਹੂੰ ਮੈਂ ਰਾਹ ਦਾ ਰਾਹੀ ਨਹੀਂ। ਜਿਹੜਾ ਅਮੀਰ ਉਹ ਮੇਰੇ ਵਰਗਾ ਜਿਹਦੇ ਚਾਰ ਪੈਸੇ ਨੇ, ਉਹ ਲੱਖ 2 ਲੱਖ ਦੇ ਕੇ ਛਡਾ ਲੂ ਆਪਦੇ ਮੁੰਡੇ ਨੂੰ। ਜਿਹੜਾ ਗਰੀਬ ਆ ਉਹਨੂੰ 751 'ਚ ਚਾਹੇ ਘੇਰੀ ਜਾਣ ਜਾਂ NSA ਲਈ ਜਾਣ। ਸੋ ਇਸ ਕਰਕੇ ਜਿਵੇਂ ਅੰਮ੍ਰਿਤਪਾਲ ਨੂੰ ਉਹਦੇ ਹਮਾਇਤੀਆਂ ਨੂੰ ਨਜਿੱਠਿਆ ਜਾ ਰਿਹਾ ਹੈ, ਬਹੁਤ ਗਲਤ ਤਰੀਕਾ। ਉਹਨੇ ਮਨੁੱਖੀ ਹੱਕਾਂ ਦਾ ਵੀ ਘਾਣਾ, ਝੂਠੇ ਕੇਸ ਨੇ ਜੀ। ਕਿਹੜੀ ਜੰਗ ਦੀ ਤਿਆਰੀ ਸੀ, ਕੀ ਕਾਲੇ ਪਾਣੀ ਦੀ ਤੁਸੀਂ ਸਜ਼ਾ ਦੇ ਰਹੇ ਹੋ? ਜਿੰਨੇ ਵੀ ਨੌਜਵਾਨਾਂ ਨੂੰ ਦਿੱਤੀ ਜਾ ਰਹੀ ਹੈ, ਚਾਹੇ ਚੋਣਵੇਂ ਨਿਸ਼ਾਨੇ ਨੇ ਉਹਨਾਂ ਦੇ, ਉਹਨਾਂ 'ਚ ਬਾਹਲੇ ਤਾਂ ਮਾਫੀਆਂ ਵੀ ਮੰਗੀ ਜਾਂਦੇ ਨੇ, ਬਾਹਲੇ ਤਾਂ ਕਹੀ ਹੋ ਜਾਂਦੇ ਨੇ ਵੀ ਸਾਡਾ ਤਾਂ ਕੋਈ ਬਾਹਲਾ ਤਲਕ ਨਹੀਂ ਸੀ, ਅਸੀਂ ਤਾਂ ਵੈਸੇ ਹੀ ਗਏ ਸੀ। ਕੁਛ ਉਹ ਸੀ ਜਿਹਨੂੰ ਬਾਹਰਲੇ ਫੋਨ ਕਰ ਦਿੰਦੇ ਸੀ, ਤੇਰੀ ਮਾਸੀ ਦਾ ਮੁੰਡਾ ਗਿਆ ਹੋਇਆ, ਉਹਨੇ ਤੈਨੂੰ ਫੋਨ ਕਰਤਾ, ਲਾ ਲਾ ਅੱਜ ਗੱਡੀ ਕਾਫਲੇ ਨਾਲ, ਅੱਜ ਚੱਲ ਅੰਮ੍ਰਿਤਪਾਲ ਨਾਲ। ਅਗਲਾ ਕਹਿੰਦਾ ਬਾਈ ਨੇ ਕਿਹਾ ਬਾਹਰੋਂ ਚੱਲ ਜਾਇਆ ਉਹਨੇ, ਇੱਕ ਦਿਨ ਲਾਇਆ ਉਹਨੇ ਉਹਦੇ ਨਾਲ। ਇਹੋ ਜਿਹੇ ਵੀ ਬੰਦੇ ਹੈਗੇ ਸੀ। ਸੋ ਇਸ ਕਰਕੇ ਇਹਦੇ ਖਿਲਾਫ ਲੜਨਾ ਚਾਹੀਦਾ, ਬੋਲਣਾ ਚਾਹੀਦਾ। ਹਕੂਮਤ ਨੇ ਪ੍ਰੈਕਟੀਕਲੀ ਚਾਹੇ ਘੱਟ ਬੰਦੇ ਨਿਸ਼ਾਨੇ ਤੇ ਨੇ, ਪਰ ਉਹ ਖਤਰਨਾਕ ਕੇਸ ਨੇ। ਜਿਹੜਾ ਇਹ ਕਹਿੰਦਾ ਨਾ ਜ਼ਬਰ, ਜ਼ਬਰ ਤਾਂ ਇਹਨੇ ਦੇਖਿਆ ਹੀ ਨਹੀਂ। ਜ਼ਬਰ ਤਾਂ ਅਸੀਂ ਦੇਖਿਆ ਨਾ, ਜਿਹੜੇ CIA staff Ladda ਕੋਠੀ ਜਦੋਂ ਗੈਰ ਕਾਨੂੰਨੀ ਹਿਰਾਸਤ 'ਚ ਹੁੰਦੇ ਆ, ਆਪਦੇ ਤੇ ਵੀ ਦੇਖਿਆ, ਨਾਲ ਦਿਆਂ ਤੇ ਵੀ ਦੇਖਿਆ। ਐ ਪੰਡ ਬੰਨੀ ਹੁੰਦੀ ਸੀ ਜਦੋਂ ਲੱਤਾਂ ਭੰਨੀਆਂ ਹੁੰਦੀਆਂ ਸੀ ਜਿਹੜੇ ਬੰਦੇ ਉੱਥੇ ਸਾਡੇ ਨਾਲ ਸੀ। ਦਲੱਦੀ ਦਾ ਇੱਕ ਪ੍ਰੇਮ ਸੀ, ਇੱਕ ਹੋਰ ਸੀ, ਚਲੋ ਕਈ ਬੰਦੇ ਸੀ ਉਹਨਾਂ ਨਾਲ। ਸੋ ਇਹਨੇ ਤਾਂ ਦੇਖਿਆ ਨਹੀਂ ਉਹ ਜ਼ਬਰ। ਹੁਣ ਇਹਨੇ ਇੰਨਾ ਰੌਲਾ ਪਾਇਆ ਵੀ ਤਸ਼ੱਦਦ ਕਰ ਰਹੀ ਆ। ਉਹ ਜਿਹੜਾ ਮੁੰਡਾ ਲਵਪ੍ਰੀਤ ਤੂਫਾਨ ਆ, ਉਹ ਕਹਿੰਦਾ ਜੀ ਮੈਨੂੰ ਹੱਥ ਨਹੀਂ ਲਾਇਆ ਕਿਸੇ ਪੁਲਿਸ ਵਾਲੇ ਨੇ, ਮੈਨੂੰ ਪੂਰੇ ਸਤਿਕਾਰ ਨਾਲ ਪੇਸ਼ ਆਏ ਨੇ। ਇਹਦਾ ਮਤਲਬ ਤੁਸੀਂ ਇੱਕ ਝੂਠਾ ਵਰਤਾਂਤ ਸਿਰਜਦੇ ਹੋ, ਉਹਦੀ ਫੂਕ ਨਿਕਲਣੀ ਹੁੰਦੀ ਹੈ। ਸੋ ਜੋ ਜਥੇਦਾਰ ਸਾਹਿਬ ਨੇ ਵੀ ਕਿਹਾ ਵੀ ਮੇਰੇ ਨਾਲ ਗੱਲ ਹੋਈ ਆ, ਸਰਕਾਰ ਨੇ ਦੱਸਿਆ ਵੀ ਕੁੱਲ ਇੰਨੇ ਬੰਦੇ ਫੜੇ ਆ, ਉਹਨਾਂ ਚੋਂ ਇੰਨੇ ਛੱਡੇ ਨੇ, ਇੰਨੇ ਛੱਡੇ ਨੇ, 12 ਬੰਦੇ ਰਹਿੰਦੇ ਨੇ, ਉਹ ਛੱਡ ਦਿੱਤੇ ਜਾਣਗੇ, 751 ਵਾਲੇ ਨੇ। ਅਜਨਾਲਾ ਕੇਸ ਆ ਜਿਹੜਾ ਉਹ ਰਹੂਗੇ, ਉਹਨਾਂ ਨੇ ਵਾਪਸ ਲੈਣਾ ਨਹੀਂ, ਜਿਹੜੇ ਉਹ ਚ ਪਾਉਣਗੇ ਉਹ 307 ਲੱਗੂ। NSA ਬਾਰੇ ਕਹਿੰਦੇ ਉਹਨਾਂ ਨੇ ਕਿਹਾ ਵੀ ਕੇਂਦਰ ਸਰਕਾਰ ਇਨਵੋਲਵ ਹੈ ਇਹ 'ਚ, ਇਕੱਲੇ ਹੀ ਸਾਡੇ ਨਹੀਂ, ਕਿਉਂਕਿ NS
ਮਾਲੀ ਸਾਹਿਬ, ਮੇਰੀ ਨਾ ਕੇਂਦਰ ਦੇ ਸਰਕਾਰ ਦੇ ਨਾਲ ਜਦੋਂ ਵਕੀਲ ਪਰਸੋਂ ਦੀ ਜਦੋਂ ਤਰੀਕ ਸੀ, ਉਹਦੇ ਕੇਂਦਰ ਵੱਲੋਂ ਹੀ ਵਕੀਲ ਪੇਸ਼ ਹੋਏ। ਉਹ ਕਹਿੰਦੇ ਕਿ ਬਸ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ NSA ਵਾਲੇ ਮਸਲੇ 'ਚ ਕੇਂਦਰ ਸਰਕਾਰ ਵੱਲੋਂ ਕੀ ਹੈ? ਉਹ ਕਹਿੰਦੇ ਕੇਂਦਰ ਸਰਕਾਰ ਨੇ NSA ਨਹੀਂ ਲਾਈ, ਕਹਿੰਦੇ ਪੰਜਾਬ ਸਰਕਾਰ ਵੱਲੋਂ ਲਾਈ ਗਈ ਹੈ, ਇਸ ਕਰਕੇ ਕਹਿੰਦੇ ਇਸ ਕੇਂਦਰ ਦਾ ਵਕੀਲ ਵਿੱਚ ਪਾਰਟੀ ਨਹੀਂ ਬਣੂਗਾ ਕਹਿੰਦੇ।
ਨਹੀਂ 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 ਨਹੀਂ, ਦੇਖੋ ਮੈਨੂੰ ਨਹੀਂ ਪਤਾ ਹੁਣ ਇਹ ਬਦਲ ਗਿਆ। ਜਿਹੜਾ ਮੇਰੇ ਤੇ NSA ਲੱਗਿਆ ਸੀ ਉਹ ਡਿਸਟ੍ਰਿਕਟ ਕੋਰਟ DC ਆ ਜਿਹੜਾ, ਉਹ ਫਾਈਲ ਤਿਆਰ ਕਰਦਾ, ਕੇਸ ਤਿਆਰ ਕਰਦਾ, ਫਿਰ ਉਹ ਰਾਸ਼ਟਰਪਤੀ ਨੂੰ ਭੇਜੀ ਜਾਂਦੀ ਆ, ਰਾਸ਼ਟਰਪਤੀ ਉਹਦੀ ਮਨਜ਼ੂਰੀ ਦਿੰਦਾ, ਰਾਸ਼ਟਰਪਤੀ ਦੀ ਮਨਜ਼ੂਰੀ ਨਾਲ NSA ਲੱਗਦਾ।
ਫਿਰ ਉਹਦੇ ਆਧਾਰ ਤੇ ਉਹ ਨਜ਼ਰਬੰਦ ਕੀਤਾ ਜਾਂਦਾ ਵੀ 2 ਸਾਲ ਇਹਦੀ ਕੋਈ ਸੁਣਵਾਈ ਨਹੀਂ। ਫਿਰ ਉਹਦੀ ਸੁਣਵਾਈ ਹਾਈ ਕੋਰਟ ਦਾ ਇੱਕ ਬੈਂਚ ਕਰਦਾ, ਜਿਹੜਾ 3 ਮਹੀਨੇ ਦੇ ਅੰਦਰ ਅੰਦਰ ਹੋਣਾ ਹੁੰਦਾ। ਮੇਰੇ ਵਾਲਾ ਬੈਂਚ ਆ ਸ਼ਾਇਦ 1.5-2 ਮਹੀਨੇ 'ਚ ਆ ਗਿਆ ਸੀ। ਉਹਨਾਂ ਨੇ ਮੇਰੇ ਤੋਂ NSA ਰੱਦ ਕਰਤਾ ਸੀ। ਮੇਰੇ ਤੇ ਟਾਡਾ ਲਾਇਆ ਹੋਇਆ ਸੀ, ਦੇਸ਼ ਧਰੋਹ ਦਾ 124 ਲਾਇਆ ਹੋਇਆ ਸੀ, 295 ਲਾਇਆ ਹੋਇਆ ਸੀ, ਉਹਨੂੰ ਲਮਕਾ ਕੇ ਇਹ ਕਾਫੀ ਲੰਮਾ ਲੈ ਗਏ। ਸਰਕਾਰ ਜੇ ਚਾਹੇ ਨਾ ਜੀ, ਇਹ ਤਾਂ 751 ਤੇ ਉਲਝਾ ਸਕਦੇ ਆ ਤੁਹਾਨੂੰ। ਮੈਨੂੰ ਬਠਿੰਡੇ ਜਦੋਂ ਫੜਿਆ, 751 ਦੇ 3 ਮਹੀਨੇ ਅੰਦਰ ਰੱਖਿਆ, ਫਿਰ ਮੁੜ ਕੇ ਹਾਈ ਕੋਰਟ 'ਚ ਹੋਰ ਰੌਲਾ ਰੱਪਾ ਪਿਆ, 751 ਹਟਾ ਲਈ। ਸੋ ਇਸ ਕਰਕੇ ਇਹਦੇ ਵਿੱਚ ਰਾਸ਼ਟਰਪਤੀ ਦੀ ਮਨਜ਼ੂਰੀ ਆ ਨੈਸ਼ਨਲ ਸਿਕਿਉਰਿਟੀ ਐਕਟ ਲਾਉਣ ਲਈ। ਇਹ ਮਨਜ਼ੂਰੀ ਹਾਈ ਕੋਰਟ ਰੱਦ ਕਰਦੀ ਆ। ਹਾਂ, ਜੇ ਸਰਕਾਰ ਕੋਲੇ ਕੋਈ ਆਧਾਰ ਹੋਵੇ ਇਹ ਵੀ ਇਹ ਹੁਣ ਉਹ ਰਾਹ ਨਹੀਂ ਪਊਗਾ, ਫਿਰ ਹਟਾਉਣ ਲਈ ਕਿਵੇਂ ਕਰ ਸਕਦੀ ਆ? ਦੇਖੋ, ਮੈਨੂੰ ਬੜਾ ਕਾਨੂੰਨੀ ਪੱਖ ਨਹੀਂ ਪਤਾ, ਮੈਂ ਤੁਹਾਨੂੰ ਐਵੇਂ ਗਲਤ ਗੱਲਾਂ ਮਾਰਾਂ। ਕਾਮਨ ਸੈਂਸ ਨਾਲ ਮੈਨੂੰ ਪਤਾ, ਮੇਰੇ ਆਰਡਰ ਆ, ਮੇਰਾ ਫੇਸਬੁੱਕ ਤੇ ਵੀ ਪਾਇਆ ਹੋਇਆ, ਭਾਰਤ ਦੇ ਰਾਸ਼ਟਰਪਤੀ ਦੀ ਮਨਜ਼ੂਰੀ ਨਾਲ ਲੱਗਦਾ NSA।
ਮਾਲੀ ਸਾਹਿਬ, ਹੁਣ ਜਿਹੜੇ ਮੌਜੂਦਾ ਹਾਲਾਤ ਜੋ ਦੇਖ ਰਹੇ ਹਾਂ ਆਪਾਂ, ਜਿਸ ਤਰ੍ਹਾਂ ਦੇ ਨਾਲ ਚੱਲ ਰਹੇ ਨੇ ਕਿ ਜਥੇਦਾਰ ਸਾਹਿਬ ਦੇ ਏਸੀ ਅਕਾਲੀ ਦਲ ਦੇ ਖਿਲਾਫ ਅੰਮ੍ਰਿਤਪਾਲ ਵੀ ਬਾਹਰ ਰਹਿ ਕੇ ਬੋਲਦਾ ਰਿਹਾ, ਬੇਸ਼ੱਕ ਸੁਖਬੀਰ ਬਾਦਲ ਹੋਣੀ, ਹਰਸਿਮਰਤ ਕੌਰ ਬਾਦਲ ਹੋਣੀ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਨੇ, ਉਦੋਂ ਬਾਅਦ ਵਿਰਸਾ ਸਿੰਘ ਵਲਟੋਹਾ ਹੋਣਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹ ਅੰਮ੍ਰਿਤਪਾਲ ਦੇ ਹੱਕ 'ਚ ਬੋਲਦੇ ਨੇ। ਜਥੇਦਾਰ ਸਾਹਿਬ ਨੂੰ ਅਕਸਰ ਆਪਾਂ ਸੁਣਿਆ ਕਹਿੰਦੇ ਨੇ ਕਿ ਇਹ ਬਾਦਲਾਂ ਦੇ ਕੋਲੋਂ ਨਿਕਲਦੇ ਨੇ ਜਥੇਦਾਰ। ਇਹ ਸਾਰੇ ਵਰਤਾਂਤ ਦੇ ਵਿੱਚ ਹੁਣ ਇੱਥੇ ਤਾਂ ਅੰਮ੍ਰਿਤਪਾਲ ਨੂੰ ਤੁਸੀਂ ਫਸਿਆ ਨਹੀਂ ਮਹਿਸੂਸ ਕਰ ਰਹੇ ਕਿ ਪਹਿਲਾਂ ਤੋਂ ਏਸੀ ਅਕਾਲੀ ਦਲ ਦੀ ਖਿਲਾਫਤ ਕਰਦੇ ਰਹੇ, ਹੁਣ ਉਸੇ ਜਥੇਦਾਰ ਨੂੰ ਉਹ ਕਹਿ ਰਹੇ ਨੇ ਕਿ ਤੁਸੀਂ ਆਓ Sarbat Khalsa ਕਰੋ?
ਮੈਂ ਤਾਂ ਕਿਹਾ ਸੀ ਉਹ ਟੋਟਕੇਬਾਜ਼ ਆ, ਉਹਦੀ ਇੱਕ ਗੱਲ ਦੂਜੀ ਨਾਲ ਨਹੀਂ ਰਲਦੀ, ਦੂਜੀ ਤੀਜੀ ਨਾਲ ਨਹੀਂ, ਤੀਜੀ ਚੌਥੀ ਨਾਲ ਨਹੀਂ ਰਲਦੀ। ਟੱਲੇਬਾਜ਼ ਸਿਆਸਤਦਾਨ ਸੀ ਉਹ ਜਿਹੜੀ ਕਰ ਰਿਹਾ ਸੀ ਜਿਹੜੀ, ਬਾਕੀ ਸੋਸ਼ਲ ਮੀਡੀਆ ਨੇ ਉਹਨੂੰ ਉਹ ਜਿਵੇਂ ਕਹਿੰਦੇ ਹੁੰਦੇ ਛੱਤਣਾ ਤੇ ਚਾੜਤਾ ਸੀ। ਇਹਨਾਂ ਦਾ ਕੀ ਦੀਨ ਇਮਾਨ ਆ ਜੀ ਇਹ? ਹਰਸਿਮਰਤ ਦੀ ਬਿਆਨ ਦੇਖੋ, ਬਿਕਰਮ ਦਾ ਬਿਆਨ ਦੇਖੋ ਵੀ ਇਹਨੂੰ ਟੰਗਦੇ ਕਿਉਂ ਨਹੀਂ? ਇਹ ਤਾਂ ਕਹਿੰਦਾ ਮੈਂ ਭਾਰਤ ਦਾ ਨਾਗਰਿਕ ਹਾਂ ਨਹੀਂ, ਇਹ ਤਾਂ ਐਂ ਕਹਿੰਦਾ, ਐਂ ਕਹਿੰਦਾ, ਐਂ ਕਹਿੰਦਾ। ਜਦੋਂ ਮਾੜੀ ਉਲਟ ਸੀਨ ਹੋਈ, ਉਹ ਕਹਿੰਦੇ ਹੱਲਾ ਬੋਲਤਾ ਨੌਜਵਾਨਾਂ ਨੇ, ਕੇਂਦਰ ਤੇ ਪੰਜਾਬ ਸਰਕਾਰ ਨੇ ਰਲ ਕੇ ਹੱਲਾ ਬੋਲਤਾ। ਸੋ ਇਹ ਕੋਈ ਅਸੂਲੀ ਪਹੁੰਚ ਥੋੜ੍ਹਾ ਆ, ਇਹ ਤਾਂ ਇਹ ਮੌਕੇ ਤੇ ਦੇਖ ਕੇ ਤੇ ਨਾ ਇਹਨਾਂ ਦੀ ਨਾ ਤਾਂ ਲੋਕਾਂ ਨੂੰ ਜਵਾਬਦੇਹੀ ਆ, ਨਾ ਇਹਨਾਂ ਦੀ ਰੱਬ ਨੂੰ ਜਵਾਬਦੇਹੀ ਆ, ਨਾ ਆਪਦੀ ਜ਼ਮੀਰ ਨੂੰ ਜਵਾਬਦੇਹੀ ਆ। ਇੱਕ ਕੁਛ ਬੋਲ ਲੈਂਦਾ, ਦੂਜਾ ਕੁਛ ਬੋਲ ਲੈਂਦਾ। ਪਰ ਇਹਨਾਂ ਨੂੰ ਇਹ ਭੁਲੇਖਾ ਇਹਨਾਂ ਨੂੰ ਹੋ ਜਾਣਾ ਚਾਹੀਦਾ, ਦੂਰ ਹੋ ਜਾਣਾ ਚਾਹੀਦਾ ਵੀ ਬਰੋਲਿਆਂ ਤੇ ਸਵਾਰ ਹੋ ਕੇ ਤੁਹਾਡੇ ਪੈਰ ਨਹੀਂ ਲੱਗਣੇ। ਵਰਤਾਂਤ ਬਦਲਣਾ ਪਊ ਸਾਰਾ।
ਅਕਾਲੀ ਦਲ ਦਾ ਰਿਵਾਈਵਲ ਹੋ ਸਕਦਾ ਸਾਰੀ ਘਟਨਾ 'ਚ?
ਹੋ ਸਕਦਾ ਜੀ ਅਕਾਲੀ ਦਲ ਉੱਥੇ ਆਵੇ ਨਾ ਆਨੰਦਪੁਰ ਦੇ ਮਤੇ ਨੂੰ, ਜਿਹੜੀ ਸੋਚ ਨੂੰ ਛੱਡ ਕੇ ਇਹਨੇ ਸੱਤਾ ਦਾ ਸੁੱਖ ਮਾਣਿਆ, ਮਤਲਬ ਰਪੌੜ ਇਕੱਠਾ ਕੀਤਾ, ਮਾਇਆਧਾਰੀ ਜਿਹੜੇ ਬਣੇ ਨੇ, ਉੱਥੇ ਛੱਡ ਕੇ ਫੈਡਰਲ ਸਿਆਸਤ ਤੇ ਆਵੇ ਤੇ ਮੰਨੇ। ਇੱਕ ਤਾਂ ਇਸ ਤਰ੍ਹਾਂ ਦੀਆਂ ਗਲਤੀਆਂ ਮੰਨੇ, ਜਿਹੜੀਆਂ ਦੂਜੀਆਂ ਗਲਤੀਆਂ ਹੋਈਆਂ ਨੇ ਇਹਨਾਂ ਦੀਆਂ ਸਰਕਾਰਾਂ 'ਚ ਮਾਫੀ ਮੰਗ ਲਏ ਖਾਲਸਾ ਪੰਥ ਤੋਂ, ਖਾਲਸਾ ਪੰਥ ਮਾਫ ਕਰ ਦਿੰਦਾ। ਇਹ ਤਾਂ ਕਹਿੰਦੇ ਜੀ ਅਸੀਂ ਸੇਵਾ ਕਰਨ ਚੱਲੇ ਹਾਂ, ਜੇ ਵੀ ਕੋਈ ਭੁੱਲ ਹੋਈ ਹੋਵੇ ਤਾਂ ਸੱਚੇ ਪਾਤਸ਼ਾਹ ਜਾਣਦਾ ਬਖਸ਼ ਦੂ। ਚਲੋ ਫਿਰ ਇਹ ਜਾਣਨਾ ਇਹਨਾਂ ਦਾ ਸੱਚੇ ਪਾਤਸ਼ਾਹ ਜਾਣੇ, ਲੋਕ ਤਾਂ ਨਹੀਂ ਮੰਨਦੇ ਇਸ ਗੱਲ ਨੂੰ।
ਇਸ ਸਾਰੀ ਘਟਨਾ ਦੇ ਵਿੱਚੋਂ ਅਕਾਲੀ ਦਲ ਜਾਂ ਜਥੇਦਾਰ ਦਾ ਰਿਵਾਈਵਲ ਮੰਨਦੇ ਹੋ ਕਿ ਜਿਹੜਾ ਲੋਕ ਮਨਾਂ ਦੇ ਵਿੱਚ ਜਥੇਦਾਰ ਨੂੰ ਲੈ ਕੇ ਇੱਕ ਦੋ ਚਿੱਤੀ ਪੈਦਾ ਸੀ ਕਿ ਜਥੇਦਾਰ ਜਿਹੜੇ ਉਹ ਬਾਦਲਾਂ ਦੀਆਂ ਚਿੱਠੀਆਂ ਚੋਂ ਨਿਕਲਦੇ ਨੇ ਜਾਂ ਬਾਦਲ ਖਤਮ ਹੋ ਗਏ ਪੰਜਾਬ ਦੀ ਸਿਆਸਤ 'ਚ, ਉਹਨਾਂ ਦਾ ਰਿਵਾਈਵਲ ਮੰਨਦੇ ਹੋ ਸਾਰੀ ਘਟਨਾ ਤੋਂ ਬਾਅਦ?
ਨਹੀਂ, ਦੇਖੋ, ਰਿਵਾਈਵਲ ਨਾ ਇੱਕ ਵੱਡੀ ਗੱਲ ਹੁੰਦੀ ਆ। ਰਿਵਾਈਵਲ ਇਹ ਹੁੰਦਾ ਤੁਸੀਂ ਆਪਣੀਆਂ ਗਲਤੀਆਂ ਪਛਾਣ ਕੇ ਉਹ ਤੋਂ ਸਬਕ ਸਿੱਖ ਕੇ ਇੱਕ ਸਪਸ਼ਟ ਨਜ਼ਰੀਆ ਸਾਹਮਣੇ ਪੇਸ਼ ਕਰਨਾ ਹੁੰਦਾ। ਜਥੇਦਾਰ ਦਾ ਅੱਜ ਦਾ ਜਿਹੜਾ ਇੰਟਰਵਿਊ ਆ ਕਿਸੇ ਟੀਵੀ ਚੈਨਲ ਨਾਲ, ਉਹਦੇ ਵਿੱਚ ਉਹਨਾਂ ਨੇ ਕਈ ਗੁੰਝਲਾਂ ਖੋਲ੍ਹੀਆਂ ਨੇ ਤੇ ਕਈ ਸਵਾਲ ਉਠਾਏ ਨੇ। ਜਥੇਦਾਰ ਨੇ ਤਾਂ ਸਿਆਸਤ ਕਰਨੀ ਨਹੀਂ, ਇਹ ਤਾਂ ਹੁਣ ਸਿਆਸਤਦਾਨਾਂ ਤੇ ਨਿਰਭਰ ਕਰਦਾ ਨਾ ਵੀ ਉਹਨਾਂ ਗੱਲਾਂ ਨੂੰ ਕਿਵੇਂ ਲੈਂਦੇ ਨੇ, ਆਪਦੀ ਸਿਆਸਤ ਦਾ, ਆਪਦੇ ਵਿਹਾਰ ਦਾ, ਪ੍ਰਚਾਰ ਦਾ ਉਹਨੂੰ ਅੰਗ ਕਿਵੇਂ ਬਣਾਉਂਦੇ ਨੇ। ਸੋ ਰਿਵਾਈਵਲ ਤਾਂ ਉਹੀ ਹੋਊਗਾ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਸਿਆਸਤ ਕਰੂ, ਜਿਹੜਾ ਪੰਜਾਬ 'ਚ ਫੈਡਰਲ ਸਿਆਸਤ ਲੈ ਕੇ ਆਊ, ਜਿਹੜਾ ਆਪਸੀ ਭਾਈਚਾਰਿਆਂ ਦੀ ਸਾਂਝ, ਕਿਸਾਨ ਅੰਦੋਲਨ ਵਾਲਾ ਵਰਤਾਂਤ ਨਾ ਇੱਥੇ ਹੁਣ ਦਲਿਤ ਕਾਰਡ ਚੱਲੇ, ਨਾ ਹਿੰਦੂ ਚੱਲੇ, ਤੇ ਨਾ ਇੱਥੇ ਉਸ ਹਿਸਾਬ ਦੇ ਨਾਲ ਸਿੱਖ ਕਾਰਡ ਚੱਲੇ, ਬਹੁਤ ਕੁਝ ਬਿਖਰ ਗਿਆ। ਤੇ ਨਾ ਡੇਰਿਆਂ ਦੀ ਸਿਆਸਤ ਚੱਲਣੀ ਆ, ਤੁਹਾਨੂੰ ਇਹ ਵੀ ਦੱਸਤਾ। ਸਰਸੇ ਵਾਲਾ ਡੇਰਾ ਮੱਛੀ ਪੱਥਰ ਚੱਟ ਕੇ ਮੁੜ ਗਈ ਨਾ, ਕਰਤਾ ਨਾ ਭੰਗ ਸਾਰਾ ਸਿਆਸੀ ਵਿੰਗ। ਸੋ ਆਹ ਜਿਹੜਾ ਇਹ ਬੱਲਾਂ ਵਾਲੇ ਡੇਰੇ ਨੂੰ ਪੈਸੇ ਦੇ ਦਿਓ, ਉਹਨੂੰ ਪੈਸੇ ਦੇ ਦਿਓ, ਜੇ ਪਾਰਟੀਆਂ ਖਿੰਡ ਗਈਆਂ ਤਾਂ ਡੇਰੇ ਜੁੜ ਗਏ ਸਾਰੇ ਕਾਹੇ ਚੋਂ। ਸੋ ਇਸ ਕਰਕੇ ਕਿਸਾਨ ਅੰਦੋਲਨ ਦਾ ਵਰਤਾਂਤ, ਪੰਜਾਬੀ ਦਾ ਵਰਤਾਂਤ, ਉਹ ਤੁਹਾਨੂੰ ਉਠਾਉਣਾ ਪੈਣਾ। ਫਿਰ ਕੋਈ ਵੀ ਪਾਰਟੀ ਸਰਵਾਈਵ ਕਰ ਸਕਦੀ ਹੈ ਜੀ, ਨਵੀਂ ਵੀ ਆ ਸਕਦੀ ਹੈ। ਅਕਸਰ ਪੁਰਾਣੀਆਂ ਪਾਰਟੀਆਂ ਜਿਹੜੀਆਂ ਇੰਨਾ ਲੀਹੋਂ ਲਹਿ ਜਾਣ, ਉਹ ਹੁੰਦੀਆਂ ਨਹੀਂ, ਸਰਵਾਈਵ ਕਰਦੀਆਂ ਨਹੀਂ। ਤੁਸੀਂ ਅਸਾਮ ਗਣ ਪਰਿਸ਼ਦ ਦਾ, ਜਿਵੇਂ ਹੁਣ ਇਹਨਾਂ ਦੀ ਸਰਕਾਰ ਆਈ ਹੈ ਨਾ, ਉਦੋਂ ਪੰਜਾਬੀ ਟ੍ਰਿਬਿਊਨ ਦੇ ਹੈਡਿੰਗ ਸੀ ਛੜਿਆਂ ਦੀ ਸਰਕਾਰ, ਕਿਉਂਕਿ ਸਟੂਡੈਂਟ ਅੰਦੋਲਨ ਸੀ, ਉਹਨਾਂ ਚੋਂ ਸਰਕਾਰ ਨਿਕਲੀ। ਕਰਦੇ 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 ਹੁਣ ਕਿੱਥੇ ਖੜੇ ਨੇ ਉਹ ਤੁਸੀਂ ਦੇਖ ਲਓ, ਉਹਨਾਂ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਆ ਰਹੀਆਂ ਨੇ। ਰਿਵਾਈਵਲ ਵਿਚਾਰ ਨਾਲ ਹੋਣਾ। ਪਹਿਲਾਂ ਤਾਂ ਗੱਲ ਇਹ ਆ, ਜਿਹੜਾ ਸਾਡਾ ਸਿਧਾਂਤ ਆ ਸ਼ਬਦ ਗੁਰੂ ਦਾ, ਸੰਵਾਦ ਦਾ, ਉਹ ਵਿਚਾਰ ਦੀ ਸ਼ੁੱਧਤਾ, ਉਹਦੇ ਆਲੇ ਦੁਆਲੇ ਏਕਤਾ। ਚਾਹੇ ਸਾਰਿਆਂ ਨੂੰ ਇਕੱਠੇ ਕਰ ਲਓ, ਜਿੰਨੇ ਅਕਾਲੀ ਦਲ ਨੇ ਇਕੱਠੇ ਬਹਿ ਜਾਣਗੇ, ਕੀ ਕਰ ਲੈਣਗੇ, ਜਦੋਂ ਵਿਚਾਰ ਦੀ ਉਹ ਸ਼ੁੱਧਤਾ ਨਹੀਂ, ਵਿਚਾਰ ਦੀ ਏਕਤਾ ਨਹੀਂ। ਸੋ ਵਿਚਾਰ ਸਿਰਜਣ ਦੀ ਲੋੜ ਆ। ਮੇਰਾ ਸਵਾਲ ਮੇਨ ਇਹ ਆ, ਲੀਡਰ ਹੈਗੇ ਨੇ ਪੰਜਾਬ 'ਚ, ਲੀਡਰ ਨਵੇਂ ਵੀ ਉੱਭਰ ਆਉਂਦੇ ਨੇ, ਐਡੀ ਕੋਈ ਗੱਲ ਨਹੀਂ, ਪਰ ਆਹ ਜਿਹੜਾ ਨਵਾਂ ਵਰਤਾਰਾ ਨਾ, ਹੀਰੋ ਦੀ ਤਲਾਸ਼, ਦੀਪ ਸਿੱਧੂ ਆ ਗਿਆ ਜੀ, ਹੁਣ ਆਹ ਆ ਗਿਆ ਜੀ, ਹੁਣ ਕੋਈ ਹੋਰ ਆਊ, ਇਹਦੇ ਨਾਲ ਪਾਰ ਉਤਾਰਾ ਨਹੀਂ ਹੋਣਾ ਸਿੱਖਾਂ ਦਾ। ਸਿੱਖਾਂ ਨੂੰ ਗੁਰੂ ਨਾਨਕ ਦੇ ਫਲਸਫੇ ਦੇ ਆਧਾਰਿਤ ਇੱਕ ਨਜ਼ਰੀਆ, ਇੱਕ ਸੋਚ ਚਾਹੀਦੀ ਆ ਵੀ ਸਮਾਜ ਦਾ ਕਲਿਆਣ, ਸਰਬ ਸਾਂਝੀਵਾਲਤਾ ਦਾ ਕਿਵੇਂ, ਸਰਬੱਤ ਦੇ ਭਲੇ ਰਾਹੀਂ ਕਿਵੇਂ ਅੱਗੇ ਵਧਿਆ ਜਾ ਸਕਦਾ, ਜੋ ਕਿਸਾਨ ਅੰਦੋਲਨ ਦੇ ਰਾਹੀਂ ਪ੍ਰਗਟ ਹੋਇਆ।
ਜਥੇਦਾਰ ਸਾਹਿਬ ਦੀ ਉਸ ਇੰਟਰਵਿਊ 'ਚ ਉਹਨਾਂ ਨੇ ਕੁਝ ਨਾਮ ਲਏ ਨੇ, ਬੇਸ਼ੱਕ ਮੌੜ ਬੰਬ ਧਮਾਕੇ ਵਾਲੇ ਨਾਮ ਲਏ ਹੋਣ ਉਹਨਾਂ ਨੇ ਜਾਂ ਬੇਅਦਬੀਆਂ ਵਾਲਿਆਂ ਦੇ ਨਾਮ ਲਏ ਹੋਣ, ਬਹੁਤ ਕੋਟਕਪੂਰੇ ਵਾਲੇ ਨਾਮ, ਕਈ ਨਾਮ ਉਹਨਾਂ ਨੇ 5-6 ਨਾਮ ਅਜਿਹੇ ਉਸ ਇੰਟਰਵਿਊ 'ਚ ਲਏ ਤੇ ਕਹਿੰਦੇ ਕਿ ਇਹਨਾਂ ਲਈ ਇੱਦਾਂ ਦਾ ਵਰਤਾਂਤ ਨਹੀਂ ਸਿਰਜਿਆ ਗਿਆ ਸੀ ਕਿ ਉਹ ਭਗੌੜੇ ਨੇ, ਉਹਨਾਂ ਦੇ ਪੋਸਟਰ ਲੱਗੇ ਹੋਣ, ਉਹਨਾਂ ਦੇ ਅਨਾਉਂਸਮੈਂਟਾਂ ਹੋਈਆਂ ਹੋਣ, ਉਹਨਾਂ ਲਈ ਇਹ ਚੀਜ਼ਾਂ ਹੋਈਆਂ ਹੋਣ, ਕਿਉਂਕਿ ਭਗੌੜੇ ਤਾਂ ਉਹ ਵੀ ਨੇ। ਕਹਿੰਦੇ ਇਹ ਸਿੱਖਾਂ ਨੇ ਇਸ ਤਰ੍ਹਾਂ ਦਾ ਵਰਤਾਰਾ ਹੁੰਦਾ ਇਸ ਮੁਲਕ ਦੇ।
ਠੀਕ ਆ, ਵਾਜਬ ਗੱਲ ਆ, ਕਿਉਂਕਿ ਇੱਕ ਜਿਹੜਾ ਤੁਸੀਂ ਜਦੋਂ ਹਿੰਦੂ ਰਾਸ਼ਟਰਵਾਦ ਉਸਾਰਦੇ ਹੋ, ਤੁਸੀਂ ਮੁਲਕ 'ਚੋਂ ਇੱਕ ਦੁਸ਼ਮਣ ਬੰਦਾ ਖੜਾ ਹੁੰਦਾ, ਉਹਨੂੰ ਦੁਸ਼ਮਣ ਕਰਾਰ ਦਿੰਦੇ ਹੋ, ਫਿਰ ਉਹਦਾ ਬਾਹਰਲੇ ਨਾਲ ਲਿੰਕ ਕਰਦੇ ਹੋ, ਫਿਰ ਉਭਾਰ ਹੁੰਦਾ। ਇਹਦਾ ਨਿਸ਼ਾਨਾ ਧਾਰਮਿਕ ਘੱਟ ਗਿਣਤੀ ਬਣਦੀ ਆ, ਜਾਂ ਮੁਸਲਮਾਨ ਬਣਦੇ ਜਾਂ ਸਿੱਖ ਬਣਦੇ ਆ।
ਈਸਾਈ ਵੀ ਬਣੇ ਨੇ। ਹੁਣ ਉਹਨਾਂ ਵਾਲਾ ਹੀ ਵਰਤਾਂਤ ਜਥੇਦਾਰ ਨੇ ਚੱਕ ਲਿਆ, ਕਹਿੰਦਾ 4.5 ਲੱਖ ਮੁਸਲਮਾਨ ਆ ਗਏ ਪੰਜਾਬ 'ਚ। ਫਿਰ ਜਿਹਨੂੰ ਅਸੀਂ ਖਾਲਸਾ ਰਾਜ ਕਹਿੰਦੇ ਆ, ਜਿਹਨੂੰ ਅਸੀਂ ਅਕਾਲ ਸਹਾਇ ਸਾਡਾ ਨਿਸ਼ਾਨ ਸੀ, ਉੱਥੇ ਤਾਂ 60% ਮੁਸਲਮਾਨ ਸੀ, ਸਿੱਖ 11% ਸੀ, ਹਿੰਦੂ 18% ਸੀ। ਫਿਰ ਉਹ ਦੇਸ਼ ਕਿਹੋ ਜਿਹਾ ਸੀ? 4.5 ਲੱਖ ਆਏ। ਸਿੱਖ ਫਲਸਫੇ ਦਾ ਮੁਸਲਿਮ ਫਲਸਫੇ ਦੀ ਸਾਂਝ ਬਹੁਤ ਵੱਡੀ ਆ, ਦੋਨੇ ਬੁੱਤ ਤੋੜਕ ਨੇ, ਬੁੱਤ ਪੂਜਕ ਨਹੀਂ ਹੈਗੇ। ਸੋ ਇਸ ਕਰਕੇ ਫਿਰ ਤੁਸੀਂ ਨਿਸ਼ਾਨਾ ਪਹਿਲਾਂ ਉਹਨਾਂ ਨੂੰ ਈਸਾਈਆਂ ਨੇ ਬਣਾ ਲਿਆ, ਹੁਣ ਇਹ ਈਸਾਈਆਂ ਵਾਲੀ ਵੀ ਗੱਲ ਛੁੱਟ ਗਈ। ਜਾਣੀ ਇਸ ਤਰ੍ਹਾਂ ਦੀਆਂ ਇੱਕ ਆਪਾ ਵਿਰੋਧੀ ਗੱਲਾਂ ਵੀ ਨੇ। ਕੇਂਦਰ ਸਰਕਾਰ ਨੂੰ ਕੀ ਰੌਲਾ ਜੀ ਇਹਨਾਂ ਤੋਂ, ਮੈਨੂੰ ਇਹ ਦੱਸੋ ਕੀ ਕੀ ਸਵਾਲ ਇਹ ਕਿਹੜਾ ਉਭਾਰਦੇ ਨੇ? ਜੇ ਈਸਾਈਆਂ ਤੇ ਮੁਸਲਮਾਨਾਂ, ਕਿਉਂਕਿ RSS ਦਾ ਬਹੁਤ ਸਪਸ਼ਟ ਨਿਸ਼ਾਨਾ ਈਸਾਈ ਤੇ ਮੁਸਲਮਾਨ ਭਾਰਤ ਦੇ ਨਹੀਂ, ਇਹ ਬਾਹਰਲੇ ਨੇ, ਮਲੇਛ ਕਹਿ ਲਓ ਇਹਨਾਂ ਨੂੰ, ਇਹਨਾਂ ਨੂੰ ਖਤਮ ਕਰਨਾ। ਤੁਸੀਂ ਇੱਥੇ ਹੋਈ ਡੁਗਡੁਗੀ ਵਜਾਈ ਜਾਂਦੇ ਹੋ ਪੰਜਾਬ 'ਚ। ਸਿੱਖੀ ਦੇ ਵਿੱਚ ਧਰਮ ਬਦਲੀ ਦਾ ਕਨਸੈਪਟ ਕੀ ਆ? ਜਿਹਨੂੰ ਜੋ ਜੀ ਕਰਦਾ ਧਰਮ ਅਪਣਾਵੇ, ਕੋਈ ਦਬਾਅ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ। ਸਿੱਖ ਬਣੇ ਨੇ ਦੂਜੇ ਧਰਮਾਂ 'ਚ ਹੀ ਆ ਕੇ ਬਣੇ ਨੇ, ਉਹ ਇਸ ਕਰਕੇ ਬਣੇ ਨੇ, ਉਹਨਾਂ ਦੱਸਿਆ ਸੀ ਵੀ ਸਿੱਖ ਧਰਮ ਇਹ ਆ। ਜਦੋਂ ਕੋਈ ਸਿੱਖ ਬਣ ਜਾਂਦਾ ਉਹਦੀਆਂ ਤਾਂ ਅਸੀਂ ਬੜਾ ਪ੍ਰਚਾਰ ਕਰਦੇ ਹਾਂ ਵੀ ਇੰਨੇ ਅੰਗਰੇਜ਼ ਬਣ ਗਏ ਜੀ, ਇੰਨੇ ਫਲਾਨੇ ਬਣ ਗਏ। ਜੇ ਕੁਝ ਸਿੱਖ ਆਪਣੇ ਆਪ ਨੂੰ ਕਹਿਣ ਵਾਲੇ ਦੂਜੇ ਪਾਸੇ ਚਲੇ ਗਏ, ਤੁਸੀਂ ਇਹ ਦੇਖੋ ਨਾ ਵੀ ਗਲਤੀ ਕਿੱਥੇ ਰਹਿ ਗਈ, ਉਹਨੂੰ ਸੁਧਾਰੋ, ਮੁੜ ਕੇ ਆ ਜਾਣਗੇ, ਐਡੀ ਕਿਹੜੀ ਗੱਲ ਆ। ਸੋ ਧਰਮ ਬਦਲੀ ਦਾ ਮੁੱਦਾ ਉਹ ਜਾਂ ਇੰਆਂ ਜਿਹੀਆਂ ਮੁਸਲਮਾਨਾਂ ਵਾਲੀ ਗੱਲ, ਈਸਾਈਆਂ ਵਾਲੀ ਗੱਲ ਉਭਾਰਨੀ, ਇਹ ਕੋਈ ਬਾਹਲੀ ਚੰਗੀ ਗੱਲ ਨਹੀਂ ਮੇਰੇ ਹਿਸਾਬ ਦੇ ਨਾਲ ਜੀ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜੋ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਵੱਖੋ ਵੱਖਰੇ ਵਿਚਾਰ ਹੋਣੇ, ਮੌਜੂਦਾ ਦੌਰ ਪੰਜਾਬ 'ਚ ਵਾਦ ਸੰਵਾਦ ਜਿਹੜਾ ਹੋਣਾ ਚਾਹੀਦਾ, ਕਿਉਂਕਿ ਉਸੇ ਦੇ ਨਾਲ ਹੱਲ ਹੋਊਗਾ। ਜਥੇਦਾਰ ਸਾਹਿਬ ਵੱਖਰਾ ਬਿਆਨ ਦੇ ਜਾਣ, ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਟਿੱਚਰ ਕਰ ਜਾਣ ਤੇ ਉਸ ਤੋਂ ਬਾਅਦ ਟਵੀਟ ਬੰਦ ਕਰ ਦਿੱਤੇ ਜਾਣ, ਪੱਤਰਕਾਰਾਂ ਦੇ ਟਵੀਟਰ ਬੰਦ ਹੋ ਜਾਂਦੇ ਨੇ, ਫੇਸਬੁੱਕਾਂ ਬੰਦ ਹੋ ਜਾਂਦੀਆਂ ਨੇ। ਅੱਜ ਪੰਜਾਬ ਦੇ ਵਿੱਚੋਂ, ਭਾਰਤ ਦੇ ਵਿੱਚੋਂ ਪਾਕਿਸਤਾਨ ਦਾ ਟਵਿੱਟਰ ਅਕਾਊਂਟ ਬੰਦ ਕਰ ਦਿੱਤਾ ਗਿਆ ਸਰਕਾਰ ਦਾ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਹੱਲ ਕਿਸੇ ਚੀਜ਼ ਦਾ ਨਹੀਂ ਨਿਕਲਣਾ। ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਸੰਵਾਦ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਸੰਵਾਦ ਕਿੱਧਰ ਨੂੰ ਜਾਂਦੇ ਨੇ, ਕਿ ਜਥੇਦਾਰ ਸਾਹਿਬ Sarbat Khalsa ਦੀ ਕਾਲ ਦਿੰਦੇ ਨੇ ਜਾਂ ਜੋ ਕਾਲ ਉਹਨਾਂ ਨੇ ਪਹਿਲਾਂ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਪਿੰਡਾਂ ਚੋਂ ਵਹੀਰ ਕੱਢਾਂਗੇ, ਜਾਂ ਉਹ ਕੱਢਦੇ ਨੇ, ਇਹ ਸਾਰੀਆਂ ਚੀਜ਼ਾਂ ਤੇ ਹਜੇ ਸਸਪੈਂਸ ਬਰਕਰਾਰ ਹੈ ਜਦੋਂ ਤੱਕ ਜਥੇਦਾਰ ਸਾਹਿਬ ਦਾ ਕੋਈ ਸਪਸ਼ਟੀਕਰਨ ਇਹ ਸਾਰੇ ਮਸਲੇ ਦੇ ਉੱਤੇ ਨਹੀਂ ਆਉਂਦਾ।